ਪੰਜਾਬੀਓ ਜਾਗਦੇ ਕੇ ਸੁੱਤੇ, ਪੰਜਾਬੀਓ ਜਾਗਦੇ ਕੇ ਸੁੱਤੇ।
ਪੰਜਾਬੀਓ ਜਾਗਦੇ ਕੇ ਸੁੱਤੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਣੇ ਆ, ਤੰਦਰੁਸਤ ਹੋਣੇ ਆ, ਸਿਹਤਯਾਬ ਹੋਣੇ ਆ ਤੇ ਹਾਸੇ ਠੱਠਿਆਂ ਦੇ ਨਾਲ ਤੁਹਾਡੀਆਂ ਸਾਂਝਾਂ ਪੈਂਦੀਆਂ ਹੋਣਗੀਆਂ। ਮੈਂ ਆ ਸੁਖਬੀਰ ਸਿੰਘ ਸ਼ੇਰਗਿੱਲ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ ਪੰਜਾਬੀਓ ਜਾਗਦੇ ਕਿ ਸੁੱਤੇ। ਜਾਗਦੇ ਕਿ ਸੁੱਤੇ ਦਾ ਭਾਵ ਕੀ ਹੁੰਦਾ ਹੈ, ਕੀ ਨਹੀਂ ਹੁੰਦਾ, ਇਹ ਤੁਸੀਂ ਬਿਹਤਰ ਜਾਣਦੇ ਹੋ, ਸਾਡੇ ਤੋਂ ਵੀ ਬਿਹਤਰ ਜਾਣਦੇ ਹੋ। ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਜਿਹੜੀ ਹੈ ਜਸਪਾਲ ਸਿੰਘ ਸੰਧੂ ਹੋਰਾਂ ਨੇ ਪਾਉਣੀ ਹੈ। ਸਭ ਤੋਂ ਪਹਿਲਾਂ ਸੰਧੂ ਸਾਹਿਬ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਪ੍ਰੋਗਰਾਮ ਦਾ ਅੱਗੇ ਪੈਰ ਧਰਾਵਾ ਕਰਦੇ ਹਾਂ। ਸੰਧੂ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸ਼ੇਰਗਿੱਲ ਸਾਹਿਬ।
ਕੀ ਹਾਲ ਨੇ, ਠੀਕ ਠਾਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ। ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਤੇ ਨਵੇਂ ਰੈਜ਼ੋਲੂਸ਼ਨ ਜੇ ਅਸੀਂ ਵੀ ਆਪਣੇ ਕੀਤੇ ਹੈ ਕਿ ਇਸ ਵਾਰ ਥੋੜਾ ਜਿਹਾ ਵਧੀਆ ਕਰਨਾ ਕੰਮ।
ਹਾਂ, ਨਹੀਂ ਬਿਲਕੁਲ ਵਧੀਆ ਹੋਣਾ ਵੀ ਚਾਹੀਦਾ ਹੈ। ਸੋ ਜੇ ਇਸ ਤਰੀਕੇ ਦੇ ਨਾਲ ਪ੍ਰੋਗਰਾਮ ਆਪਾਂ ਸ਼ੁਰੂ ਕੀਤਾ ਹੈ, ਪ੍ਰੋਗਰਾਮ ਸ਼ੁਰੂ ਕਰਦੇ ਸਾਰ ਕਹਿੰਦੇ ਵਿਚਾਰਾਂ ਦੀ ਜੇਕਰ ਗੱਲ ਕਰੀਏ ਤਾਂ ਵਿਚਾਰ ਆਪਾਂ ਨੂੰ ਸਾਂਝੇ ਵੀ ਕਰ ਦੇਣੇ ਚਾਹੀਦੇ ਨੇ। ਵਿਚਾਰ ਆਪਾਂ ਸਾਂਝੇ ਕਰਨ ਦੇ ਉੱਪਰ ਹੀ ਇਹ ਪ੍ਰੋਗਰਾਮ ਦਾ ਆਧਾਰ ਰੱਖਿਆ ਤੇ ਮਨ ਦੇ ਵਿੱਚ ਵਲਵਲਾ ਕੋਈ ਆਉਂਦਾ ਹੈ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਕੋਈ ਵਿਚਾਰ ਸਾਂਝਾ ਕਰਨਾ ਚਾਹੋ?
ਬਿਲਕੁਲ ਸ਼ੇਰਗਿੱਲ ਸਾਹਿਬ, ਵਿਚਾਰ ਹੋਣਾ ਚਾਹੀਦਾ ਹੈ ਕਿਉਂਕਿ ਜੇ ਤੁਹਾਡਾ ਪ੍ਰੋਗਰਾਮ ਵਿਚਾਰ ਤੋਂ ਸ਼ੁਰੂ ਹੋਵੇ ਤਾਂ ਵਧੀਆ ਹੈ, ਕਿਉਂਕਿ ਲੋਕਾਂ ਨੂੰ ਕੁਝ ਸਿੱਖਣ ਨੂੰ ਵੀ ਮਿਲ ਜਾਂਦਾ ਹੈ ਔਰ ਉਹ ਗੱਲ ਨਾਲ ਲੋਕਾਂ ਦੇ ਦਿਲ ਦੇ ਵਿੱਚ ਵੀ ਘਰ ਕਰ ਜਾਂਦੀ ਕਿ ਯਾਰ ਆਹ ਇੱਕ ਗੱਲ ਬੰਦੇ ਨੇ ਸੋਹਣੀ ਕਹਿਤੀ। ਤਾਂ ਜੇਕਰ ਅਸੀਂ ਵਿਚਾਰ ਦੀ ਗੱਲ ਕਰਦੇ ਹਾਂ ਤਾਂ ਸ਼ੇਰਗਿੱਲ ਸਾਹਿਬ, ਇਹ ਵਿਚਾਰ ਅੱਜ ਦਾ ਜਿਹੜਾ ਵਿਚਾਰ ਹੈ, ਮੈਨੂੰ ਲੱਗਦਾ ਹੈ ਕਿ ਵਾਕਿਆ ਲੋਕਾਂ ਨੂੰ ਪਸੰਦ ਆਊਗਾ। ਸੋ ਅਕਸਰ ਇਹ ਗੱਲ ਹੈ ਜਿਹੜੀ ਸਿਆਣੇ ਕਹਿੰਦੇ ਸੀ, ਅੱਜ ਕੱਲ ਉਹ ਸਿਆਣਿਆਂ ਦੀਆਂ ਗੱਲਾਂ ਸੁਣਨ ਨੂੰ ਨਹੀਂ ਮਿਲਦੀਆਂ, ਤੁਹਾਨੂੰ ਕਹਿ ਦਿੰਦੇ ਵਿਚਾਰ ਹੈ ਜੀ।
ਹਾਂ, ਸਿਆਣੇ ਵੀ ਘਟਦੇ ਜਾਂਦੇ ਨੇ,
ਸਿਆਣੇ ਵੀ ਘਟਦੇ ਜਾਂਦੇ ਆ, ਸੋ ਗੱਲਾਂ ਵੀ ਘਟਦੀਆਂ ਜਾਂਦੀਆਂ, ਤਾਂ ਉਹ ਵਿਚਾਰ ਜੇ ਬਣ ਗਏ ਆ। ਪਰ ਇਹ ਸਿਆਣਿਆਂ ਦੀ ਕਹੀ ਗਈ ਗੱਲ ਹੈ, ਅਕਸਰ ਲੋਕ ਸੱਥਾਂ ਦੇ ਵਿੱਚ ਕਹਿੰਦੇ ਹੁੰਦੇ ਸੀ, ਜਦੋਂ ਉਦਾਹਰਨ ਦੇਣੀ ਹੁੰਦੀ ਸੀ ਨਾ ਤਾਂ ਉਦਾਹਰਨ ਦੇ ਤੌਰ ਤੇ ਗੱਲ ਕਹੀ ਜਾਂਦੀ। ਸੋ ਅੱਜ ਅਸੀਂ ਵਿਚਾਰ ਦੇ ਰੂਪ ਦੇ ਵਿੱਚ ਤੁਹਾਨੂੰ ਦੱਸਾਂਗੇ। ਕਹਿੰਦੇ ਆ ਕਿ ਲੁਹਾਰ ਦਾ ਚੰਡਿਆ ਲੋਹਾ, ਲੁਹਾਰ ਦਾ ਚੰਡਿਆ ਲੋਹਾ ਤੇ ਵਕਤ ਦਾ ਚੰਡਿਆ ਇਨਸਾਨ ਅਕਸਰ ਕਠੋਰ ਬਣ ਹੀ ਜਾਂਦਾ।
ਬਣ ਹੀ ਜਾਂਦਾ, ਬਿਲਕੁਲ। ਬਹੁਤ ਸੋਹਣੀ ਗੱਲ।
ਸੋ ਦੋਸਤੋ, ਇਹ ਵਿਚਾਰ ਤੋਂ ਭਾਵ ਇਹ ਹੈ ਕਿ ਜਿਹੜੇ ਲੋਕਾਂ ਨੂੰ ਵਕਤ ਦੀ ਮਾਰ ਪਈ ਹੈ ਨਾ, ਜਿਨ੍ਹਾਂ ਨੇ ਵਕਤ ਦੀ ਮਾਰ ਝੱਲੀ ਹੈ, ਸੋ ਭਾਵੇਂ ਮਿਹਨਤ ਕੀਤੀ ਹੋਵੇ, ਸਟਰਗਲ ਕੀਤੀ ਹੋਵੇ, ਬੁਰੇ ਦਿਨ ਦੇਖ ਕੇ ਮਿਹਨਤ ਕਰਕੇ ਚੰਗੇ ਲਿਆਂਦੇ ਹੁਣ, ਉਹ ਇਨਸਾਨ ਕਠੋਰ ਹੋ ਹੀ ਜਾਂਦੇ ਆ। ਜਿਵੇਂ ਲੋਹੇ ਨੂੰ ਜਿੰਨੀ ਸੱਟ ਵੱਜੇ ਤੇ ਲੋਹਾ ਓਨਾ ਮਜ਼ਬੂਤ ਬਣਦਾ, ਸੋ ਇਨਸਾਨ ਵੀ ਉਸੇ ਤਰੀਕੇ ਦੇ ਨਾਲ ਆ, ਇਨਸਾਨ ਨੂੰ ਜਿੰਨੀਆਂ ਸੱਟਾਂ ਵੱਜਣ ਓਨਾ ਇਨਸਾਨ ਕਠੋਰ ਤੇ ਮਿਹਨਤੀ ਬਣਦਾ ਤੇ ਓਨਾ ਇਨਸਾਨ ਕਾਮਯਾਬ ਬਣਦਾ। ਸੋ ਦੋਸਤੋ, ਇਹ ਵਿਚਾਰ ਦਿਲ ਦੇ ਵਿੱਚ ਵਸਾ ਕੇ ਤੇ ਮਿਹਨਤ ਨਵੇਂ ਸਾਲ ਦੇ ਵਿੱਚ ਸ਼ੁਰੂ ਕਰ ਦਿਓ।
ਪੰਜਾਬੀਓ ਜਾਗਦੇ ਕੇ ਸੁੱਤੇ, ਪੰਜਾਬੀਓ ਜਾਗਦੇ ਕੇ ਸੁੱਤੇ।
ਪੰਜਾਬੀਓ ਜਾਗਦੇ ਕੇ ਸੁੱਤੇ।
ਬਿਲਕੁਲ, ਬਹੁਤ ਚੰਗੀ ਗੱਲ ਆ। ਮਿਹਨਤ ਤਾਂ ਕਰਨੀ ਚਾਹੀਦੀ ਹੈ। ਮਿਹਨਤ ਤੋਂ ਬਿਨਾਂ ਸਾਡੇ ਕੋਲ ਜਿਹੜੀਆਂ ਚੀਜ਼ਾਂ ਪਹੁੰਚਦੀਆਂ ਨੇ ਜਾਂ ਫਿਰ ਜਿਨ੍ਹਾਂ ਨੂੰ ਅਸੀਂ ਹਾਸਲ ਕਰਦੇ ਹਾਂ, ਉਹਦਾ ਮਜ਼ਾ ਨਹੀਂ ਓਨਾ ਆਉਂਦਾ ਜਿੰਨਾ ਮਿਹਨਤ ਕਰਕੇ ਕਮਾਈ ਹੋਈ ਕਿਸੇ ਚੀਜ਼ ਦਾ ਆਉਂਦਾ ਹੈ।
ਹੂੰ ਬਿਲਕੁਲ।
ਸੰਧੂ ਸਾਹਿਬ, ਇਹ ਗੱਲ ਆਪਾਂ ਵਿਚਾਰ ਤੋਂ ਸ਼ੁਰੂ ਕੀਤੀ ਹੈ। ਮੈਂ ਇੱਕ ਵਿਚਾਰ ਤੁਹਾਡਾ ਹੋਰ ਜਾਣਨਾ ਚਾਹੁੰਦਾ। ਕਦੇ ਘੋੜਾ ਘੂੜਾ ਰੱਖਿਆ ਤੁਸੀਂ? ਕਦੇ ਘੋੜੇ ਘੂੜਾ ਰੱਖਣ ਦਾ ਸ਼ੌਂਕ ਪਿਆ?
ਮੈਂ ਨਾ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਸ਼ੇਰਗਿੱਲ ਸਾਹਿਬ। ਮੈਂ ਘੋੜਿਆਂ ਬਾਰੇ ਜ਼ਿਆਦਾ ਸੋਚਦਾ ਨਹੀਂ ਸੀ, ਨਾ ਮੈਨੂੰ ਵਿਚਾਰ ਸੀਗਾ ਰੱਖਣ ਦਾ, ਪਰ ਹੁਣ ਜਿੱਦਾਂ ਸੋਸ਼ਲ ਮੀਡੀਆ ਤੇ ਘੋੜਿਆਂ ਦੀ ਚਰਚਾ ਚੱਲ ਰਹੀ ਹੈ, ਕਦੀ ਪੰਜਾਬ ਸ਼ਿੰਗਾਰ ਮੂਹਰੇ ਆ ਜਾਂਦਾ, ਕਦੀ ਸਰਖਾਬ ਮੂਹਰੇ ਆ ਜਾਂਦਾ, ਕਦੀ ਸ਼ਾਹਬਾਜ਼ ਮੂਹਰੇ ਆ ਜਾਂਦਾ, ਕਦੇ ਸ਼ਾਨ ਦੀਆਂ ਗੱਲਾਂ ਚੱਲਦੀਆਂ।
ਹੂੰ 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 ਹਾਂ,
ਹੁਣ ਮੈਨੂੰ ਲੱਗਦਾ ਵੀ ਜਿਹੜੇ ਪਸ਼ੂ ਦੋ ਕੁ ਰੱਖੇ, ਇਹਦੇ ਨਾਲੋਂ ਤਾਂ ਮੈਂ ਘੋੜਾ ਰੱਖ ਲੈਣਾ ਹੈ, ਨਾਲੇ ਤਾਂ ਪੈਸੇ ਜ਼ਿਆਦਾ ਹੈ ਤੇ ਨਾਲੇ ਮੇਲਿਆਂ ਦੇ ਵਿੱਚ ਵੀ ਅਸੀਂ ਖੜਿਆ ਕਰਾਂਗੇ, ਟਰੈਕਟਰ ਟਰੂਕਟਰ ਜਿੱਤਿਆ ਕਰਾਂਗੇ, ਕਿਉਂਕਿ ਚਰਚਾ ਹੀ ਪੰਜਾਬ ਦੇ ਵਿੱਚ ਇਹ ਚੱਲੀ ਹੈ।
ਘੋੜਾ ਰੱਖ ਲਾ। ਹਾਂ ਹਾਂ ਹਾਂ। ਹੂੰ ਹੂੰ
ਆ ਪਿਛਲੇ ਹਫਤੇ ਤੋਂ, ਆ 2 ਹਫਤੇ ਹੋ ਗਏ ਹੈ, ਕਦੀ ਪੰਜਾਬ ਸ਼ਿੰਗਾਰ ਮੂਹਰੇ ਆਉਂਦਾ ਹੈ, ਕਦੀ ਸ਼ਾਹਬਾਜ਼ ਮੂਹਰੇ ਆਉਂਦਾ, ਤੇ ਲੋਕ ਵੀ ਹੁਣ ਨਾ ਸੱਥਾਂ ਦੇ ਵਿੱਚ ਘੋੜਿਆਂ ਦੀਆਂ ਚਰਚਾ ਚੱਲਣ ਲੱਗ ਪਈਆਂ, ਘੋੜਿਆਂ ਦੀ ਚਰਚਾ ਕਰਨ ਲੱਗ ਪਏ।
ਹੂੰ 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 ਹੂੰ
ਪਹਿਲਾਂ ਆਉਂਦਾ ਸੀਗਾ, ਉਹ ਯਾਰ ਮੈਂ ਨਾ ਮੱਝ ਲਿਆਂਦੀ ਆ ਮੋਹਰੇ ਨਸਲ ਦੀ, ਇੱਧਰ ਪਾਰ ਵੱਲੋਂ ਜਾ ਕੇ ਮੱਝ ਲਿਆਂਦੀ ਆ, ਵਾਨਾ ਉਹਦਾ ਐਡਾ, ਤੇ ਪਹਿਲੇ ਦੂਜੇ ਸੂਏ ਸੂਈ ਆ।
ਹਾਂ ਹਾਂ ਹਾਂ,
ਹੁਣ ਤਾਂ ਮੈਨੂੰ ਆ ਘੋੜਿਆਂ ਦੀਆਂ ਗੱਲਾਂ ਆਈ ਜਾਂਦੀਆਂ, ਘੋੜੇ ਦੇ ਸੁੰਗ ਬੜੇ ਵੱਡੇ ਐ, ਘੋੜੇ ਦੇ ਕੰਨ ਐ ਹੁੰਦੇ ਐ।
ਮਤਲਬ ਦਿਲ ਕਰਨ ਲੱਗ ਪਿਆ ਤੁਹਾਡਾ ਰੱਖਣ। ਹਾਂ,
ਮੇਰੇ ਤਾਂ ਦਿਮਾਗ ਦੇ ਵਿੱਚ ਹੀ ਚਰਚਾ ਉਹ ਚੱਲਣ ਲੱਗ ਪਈ ਤੇ ਮੇਰਾ ਹੁਣ ਦਿਲ ਕਰਦਾ ਕਿ ਯਾਰ ਘੋੜਾ ਰੱਖ ਲਈਏ।
ਅੱਛਾ, ਪਿਛਲੇ ਦਿਨਾਂ ਦੇ ਵਿੱਚ ਨਾ ਸੰਧੂ ਸਾਹਿਬ, ਘੋੜਿਆਂ ਦੀ ਗੱਲ ਹੋਈ ਪੰਜਾਬ ਦੇ ਵਿੱਚ ਇੰਨੀ, ਮੇਰੇ ਵਰਗਾ ਜਿਹਨੇ ਕਦੇ ਕੁੱਤਾ ਨਹੀਂ ਨਾ ਘਰੇ ਰੱਖਿਆ, ਉਹ ਵੀ ਸੋਚਣ ਡਿਆ ਸੀ ਕਿ 50,000 ਰੁਪਏ ਦੀ ਕੋਈ ਵਛੇਰੀ ਆ ਜੇ, ਆਪਾਂ ਰੱਖ ਲਈਏ।
ਹੂੰ ਹੂੰ ਵਛੇਰੀ ਆ ਜੇ, ਹੂੰ
ਤੇ ਉਹ ਕੁਝ ਕੁ ਗਾਣੇ ਵੀ ਬਣੇ ਪਏ ਨੇ ਕਿ 60 ਲੱਖ ਲਾਇਆ ਦਿਨਾਂ ਦੀ ਵਛੇਰੀ ਤੇ, ਸਾਲ ਨੂੰ ਕਰੋੜ ਪੱਕਾ ਵੱਟ ਤੇ ਪਿਆ।
ਦਿਨਾਂ ਦੀ ਵਛੇਰੀ ਤੇ ਵੱਟ ਤੇ ਵੀ ਹੈ।
ਇਹ ਹੁਣ ਕਰੋੜ ਬਣ ਵੀ ਜਾਂਦਾ ਜਾਂ ਨਹੀਂ ਵੀ ਬਣ ਜਾਂਦਾ।
ਹੂੰ
ਹੁਣ ਮੇਰੇ ਵਰਗੇ ਨੇ ਰਜਾਈ ਦੇ ਵਿੱਚ ਮੂੰਹ ਦਿੱਤਾ ਹੁੰਦਾ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਬਾਹਰ ਧੁੰਦ ਪਈ ਜਾਂਦੀ ਹੈ, ਮੌਸਮ ਸਾਨੂੰ ਕਹਿੰਦਾ ਕਿ ਬਾਹਰ ਨਿਕਲ ਕੇ ਤੁਸੀਂ ਆਓਗੇ ਤਾਂ ਤੁਹਾਨੂੰ ਮੈਂ ਡਰਾਊਂਗਾ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਵੇਖਦੇ ਵਿਚਾਲੇ ਮੇਰੇ ਵਰਗਾ ਫੋਨ ਦੇ ਵਿੱਚ ਇਹ ਵੇਖਦਾ, ਅੱਛਾ ਯਾਰ ਘੋੜਿਆਂ 'ਚ ਤਾਂ ਪੈਸੇ ਹੀ ਬਹੁਤ ਨੇ।
ਹੂੰ
ਮੇਰੇ ਵਰਗਾ ਫਿਰ ਆਪਣੇ ਪੈੜਾਂ ਦੇ ਉੱਤੇ ਕੁਹਾੜੀ ਨਹੀਂ ਮਾਰਦਾ, ਕੁਹਾੜੀ ਦੇ ਉੱਪਰ ਟੱਪਣ ਦੀ ਕੋਸ਼ਿਸ਼ ਕਰਦਾ ਕਿ ਕੁਹਾੜੀ ਪਈ ਹੈ, ਮੈਂ ਇਹਦੇ ਉੱਪਰ ਟੱਪਾਂ।
ਹੂੰ
ਹੁਣ ਇਹੀ ਹਾਲਾਤ ਜਿਹੜੇ ਨੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਣੇ, ਪਰ ਕੀ ਘੋੜਿਆਂ ਦੇ ਉੱਪਰ ਇਸ ਤਰੀਕੇ ਦੀ ਚਰਚਾ ਹੋਣੀ ਚਾਹੀਦੀ ਹੈ? ਹਾਲਾਂਕਿ ਸ਼ੌਂਕ ਨੂੰ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਕ੍ਰਿਟੀਸਾਈਜ਼ ਨਹੀਂ ਕਰਦੇ, ਨਾ ਹੀ ਅਸੀਂ ਕੋਈ ਦਿੱਕਤ ਪਰੇਸ਼ਾਨੀ ਕਰਦੇ ਹਾਂ।
ਹੂੰ
ਭਾਈ ਤੁਹਾਡੀ ਜੇਬ 'ਚ ਪੈਸੇ ਨੇ, ਸਾਡੇ ਵੱਲੋਂ ਊਠ ਲਓ, ਤੁਹਾਡੇ ਕੋਲੇ ਪੈਸੇ ਨੇ, ਸਾਡੇ ਵੱਲੋਂ ਹਾਥੀ ਲਓ, ਤੇ ਜਿਹੜੇ ਡਾਇਨਾਸੌਰਾਂ ਦੀ ਗੱਲ ਹੁੰਦੀ ਹੈ, ਸਾਡੇ ਵੱਲੋਂ ਮੁੱਲ ਮਿਲਦੇ ਤਾਂ ਉਹ ਵੀ ਲੈ ਸਕਦਾ ਕੋਈ।
ਹੂੰ ਹੂੰ ਅਸਲੀ ਗੱਲ ਸ਼ੇਰਗਿੱਲ ਸਾਹਿਬ ਇਹੀ ਹੈ ਕਿ ਜਿਹੜਾ ਮੁੱਦਾ ਅਸੀਂ ਜਿਹੜੀ ਤਰਜ਼ ਤੇ ਗੱਲ ਕਰਦੇ ਹਾਂ ਕਿ ਜਿਹੜਾ ਮੁੱਦਾ ਬਣਨਾ ਚਾਹੀਦਾ ਸੀ ਸੁਸਾਇਟੀ ਦੇ ਵਿੱਚ, ਜਿਹੜਾ ਮੁੱਦਾ ਉੱਠਣਾ ਚਾਹੀਦਾ ਸੀ, ਉਹ ਉੱਠਿਆ ਨਹੀਂ, ਤੇ ਜਿਹਨੂੰ ਕੋਈ ਹੈ ਹੀ ਨਹੀਂ ਸੀਗੀ ਵੀ ਇਹਨੂੰ ਤਵੱਜੋ ਨਹੀਂ ਦੇਣੀ ਚਾਹੀਦੀ ਸੀ, ਉਹਨੂੰ ਅਸੀਂ ਇੰਨੀ ਤਵੱਜੋ ਦੇ ਦਿੱਤੀ ਹੈ ਵੀ ਲੋਕਾਂ ਦਾ ਹੁਣ ਮਨ ਕਰ ਆਇਆ ਕਿ ਯਾਰ ਅਸੀਂ ਉਹ ਵੀ ਕਰ ਲਈਏ।
ਪਰ ਚਾਹੀਦਾ ਸੀ। ਮੈਂ ਤਾਂ ਕਹਿੰਦਾ ਪੰਜਾਬੀਆਂ ਨੂੰ ਸ਼ੌਂਕ ਨਾ ਸੰਧੂ ਸਾਹਿਬ ਪੂਰਾ ਕਰ ਲੈਣਾ ਚਾਹੀਦਾ।
ਹੂੰ
ਪੰਜਾਬੀ ਸ਼ੌਂਕ ਦੇ ਲਈ ਜਾਣੇ ਜਾਂਦੇ ਨੇ। ਇਹ ਤਾਂ ਇੱਥੋਂ ਟਰੈਕਟਰ ਜਿਹੜੇ ਦਾਦਿਆਂ ਪੜਦਾਦਿਆਂ ਦੇ ਖੜੇ ਨੇ, ਟਾਇਰ ਵੀ ਗਲ ਗਏ, ਉਹ ਚੱਕਿਆਂ ਦੇ ਉੱਪਰ ਹੋ ਗਏ, ਉਹਨਾਂ ਨੂੰ ਵੀ ਕਹਿੰਦੇ ਨਿਊਜ਼ੀਲੈਂਡ ਜਾ ਕੇ ਅਸੀਂ ਤੋਰਾਂਗੇ, ਚਲਾਵਾਂਗੇ।
ਹੂੰ
ਉਹ ਸਾਰੀਆਂ ਚੀਜ਼ਾਂ ਵੀ ਨਾਲੋਂ ਨਾਲ ਚੱਲਦੀਆਂ ਨੇ।
ਹੂੰ
ਪਰ ਕਿਤੇ ਨਾ ਕਿਤੇ ਇਹ ਚਰਚਾ ਜਿਹੜੀ ਸੀ ਸਿਰਫ ਚਰਚਾ ਦਾ ਵਿਸ਼ਾ ਬਣ ਕੇ ਹੀ ਨਹੀਂ ਸੀ ਰਹਿਣੀ ਚਾਹੀਦੀ, ਇਹਦੇ ਵਿੱਚੋਂ ਕੱਢਣ ਪਾਉਣ ਨੂੰ ਕੁਝ ਨਾ ਕੁਝ ਮਿਲਣਾ ਚਾਹੀਦਾ ਸੀ। ਹੁਣ ਭਾਈ 8ਵੇਂ ਨੰਬਰ ਦੇ ਉੱਪਰ ਜਿਹੜਾ ਆਇਆ ਪੰਜਾਬ ਸ਼ਿੰਗਾਰ, ਉਹ ਵੀ ਆਪਣੇ ਤਬੇਲੇ ਦੇ ਵਿੱਚ ਖੜਾ ਹੈ। ਜਿਹੜਾ ਪਹਿਲੇ ਨੰਬਰ ਦੇ ਉੱਪਰ ਜਿੱਤਿਆ ਉਹ ਵੀ ਆਪਣੇ ਤਬੇਲੇ ਦੇ ਵਿੱਚ ਖੜਾ ਹੈ। ਹੁਣ ਤੁਹਾਡੇ ਮੇਰੇ ਵਰਗੇ ਜਿਹੜੇ ਸੱਥਾਂ ਦੇ ਵਿੱਚ 2-2 ਘੰਟੇ ਇੱਕ ਦੂਸਰੇ ਨਾਲ ਬਹਿਸ ਕਰਕੇ ਆਏ ਕਿ ਨਾ ਨਾ ਭਾਈ ਉਹਦੇ ਤਾਂ 8 ਨੰਬਰ ਬਣਦੇ ਹੀ ਨਹੀਂ ਸੀ, ਉਹਦੀ ਤਾਂ ਧੌਣ ਸਿੱਧੀ ਸੀ, ਉਹਦੇ ਤਾਂ ਕੰਨ ਭਿੜਦੇ ਸੀ, ਉਹ ਸਾਰਾ ਕੁਝ ਹੁੰਦਾ ਸੀ, ਉਹਦਾ ਤਾਂ ਪਿੱਛੇ ਵੇਟ ਬਹੁਤ ਭਾਰਾ ਹੋਇਆ ਪਿਆ। ਉਹ ਸਾਰੀਆਂ ਗੱਲਾਂ ਕਰਨ ਵਾਲੇ ਲੋਕ ਕਦੇ ਘਰ ਦੇ ਵਿੱਚ ਜਾ ਕੇ ਇਹ ਉਹਨਾਂ ਨੇ ਪੁੱਛਿਆ ਕਿ ਘਰ ਦੇ ਵਿੱਚ ਸੌਦਾ ਪਾਣੀ ਪੂਰਾ ਭਾਈ? ਕਦੇ ਘਰ ਦੀਆਂ ਬੀਬੀਆਂ ਨੂੰ ਇਹ ਜਾ ਕੇ ਪੁੱਛਿਆ ਕਿ ਤੁਹਾਨੂੰ ਕਿਸੇ ਚੀਜ਼ ਦੀ ਕੋਈ ਲੋੜ ਤਾਂ ਨਹੀਂ? ਜਿਹੜੇ ਬਾਹਰ ਕਿਸੇ ਦੇ ਘੋੜਿਆਂ ਬਾਰੇ ਲੜੀ ਜਾਂਦੇ ਨੇ, ਜਿਹੜੇ ਕਿਸੇ ਦੇ ਘੋੜਿਆਂ ਦੇ ਬਾਰੇ ਇੰਨੀ ਚਰਚਾ ਕਰੀ ਜਾਂਦੇ ਨੇ, ਕਦੇ ਘਰ ਦੇ ਵਿੱਚ ਬੈਠ ਕੇ ਉਹ ਵਿਚਾਰ ਚਰਚਾ ਕੀਤੀ? ਕਦੇ ਘਰ ਦੇ ਵਿੱਚ ਬੈਠ ਕੇ ਅਸੀਂ ਇੰਨੇ ਚੇਤੰਨ ਹੋਏ ਜਿੰਨੇ ਅਸੀਂ ਪੰਜਾਬ ਸ਼ਿੰਗਾਰ ਦੇ ਕੰਨ ਜੁੜਦਿਆਂ ਨੂੰ ਵੇਖ ਕੇ ਹੁੰਦੇ ਸੀ? ਅਸੀਂ ਇਹ ਨਹੀਂ ਕਹਿੰਦੇ ਕਿ ਤੁਹਾਡੇ ਵੱਲੋਂ ਸੋਚ ਵਿਚਾਰ ਦਾ ਵਿਸ਼ਾ ਨਹੀਂ ਵਿਸ਼ਾਲ ਕਰਨਾ ਚਾਹੀਦਾ, ਕਰਨਾ ਚਾਹੀਦਾ, ਪਰ ਜਿਸ ਥਾਂ ਦੇ ਉੱਪਰ ਤੁਸੀਂ ਖੜੇ ਹੋ ਉਸ ਥਾਂ ਦੇ ਉੱਪਰ ਤੁਸੀਂ ਝਾੜੂ ਨਹੀਂ ਮਾਰਿਆ। ਤੇ ਮੇਰੇ ਵਰਗਾ ਗੱਲਾਂ ਕਰੀ ਜਾਵੇ ਕਿ ਵਾਸ਼ਿੰਗਟਨ ਬਹੁਤ ਸਾਫ਼ ਹੈ ਭਾਈ, ਹੁਣ ਮੈਂ ਪੰਜਾਬ ਦਾ ਜਲੰਧਰ ਜ਼ਿਲ੍ਹਾ ਸਾਫ਼ ਕਰਨਾ ਹੈ, ਹੁਣ ਮੈਂ ਘਰ ਤੇ ਆਪਣੇ ਕੂੜੇ ਦੇ ਢੇਰ ਦੇ ਉੱਪਰ ਖੜਾ ਹੋਵਾਂ, ਇਹ ਸਾਰੀਆਂ ਚੀਜ਼ਾਂ ਤਾਂ ਕਰਕੇ ਵਾਜਬ ਨਹੀਂ ਮੈਨੂੰ ਲੱਗਦੀਆਂ। ਬਾਕੀ ਇਹ ਚੀਜ਼ਾਂ ਮੈਨੂੰ ਲੱਗਦਾ ਨਾਲੋਂ ਨਾਲ ਚੱਲਦੀਆਂ ਨੇ, ਲੋਕ ਵੀ ਵਿਚਾਰ ਵਟਾਂਦਰਾ ਇਹਦੇ ਉੱਤੇ ਕਰਦੇ ਨੇ ਤੇ ਵਿਚਾਰ ਵਟਾਂਦਰਾ ਕਿੱਧਰਲੇ ਪਾਸੇ ਨੂੰ ਜਾਂਦਾ ਉਹ ਤੁਸੀਂ ਵੀ ਵੇਖਦੇ ਹੋ।
ਇਹਦੀ ਸ਼ੇਰਗਿੱਲ ਸਾਹਿਬ ਇੱਕੋ ਗੱਲ ਹੈ ਕਿ 100 ਹੱਥ ਰੱਸਾ ਤੇ ਗੰਢ ਸਿਰੇ ਤੇ ਆਉਣੀ ਹੈ। ਗੱਲ ਇਹੀ ਹੈ ਕਿ ਭਾਈ ਜਿਹੜਾ ਮੁੱਦਾ ਵਿਚਾਰਨ ਵਾਲਾ ਹੈ, ਜਿਹਦੇ ਤੇ ਚਰਚਾ ਕਰਨੀ ਬਣਦੀ ਹੈ, ਅਸੀਂ ਉਹ ਚਰਚਾ ਕਰੀਏ, ਉਹ ਸਮਾਜ ਦੇ ਵਿੱਚ ਪਰੋਸੀਏ ਕਿ ਜਿਹੜਾ ਲੋਕਾਂ ਦਾ ਕਿਸੇ ਵਾਸਤੇ ਭਲਾ ਹੋਵੇ, ਚਾਹੇ ਪੰਜਾਬ ਦੀ ਗੱਲ ਹੋਵੇ ਜਾਂ ਫਿਰ ਕੋਈ ਸਾਰਥਕ ਮੁੱਦਾ ਜਿਹੜਾ ਉਹ ਚੁੱਕੀਏ, ਨਾ ਕਿ ਇਦਾਂ ਦਾ ਮੁੱਦਾ ਕਿ ਉਹ ਐਵੇਂ ਹੀ ਅਸੀਂ ਇੱਕ ਦੂਜੇ ਦੇ ਮਗਰ ਲੱਗੀ ਜਾਈਏ, ਹਾਂ ਐਵੇਂ ਹੀ ਉਲਝੇ ਫਿਰੀਏ। ਸੋ ਇਦਾਂ ਦੀ ਚੀਜ਼ ਜਿਹੜੀ ਉਹ ਘਟਾਉਣੀ ਚਾਹੀਦੀ ਹੈ। ਤੇ ਸ਼ੇਰਗਿੱਲ ਸਾਹਿਬ, ਨਵੇਂ ਸਾਲ ਦੇ ਵਿੱਚ ਪਾਰਟੀਆਂ ਦੀ ਵੀ ਜਦੋਜਹਿਦ ਜਾਰੀ ਹੈ, ਕਿਉਂਕਿ 27 ਨੇੜੇ ਆ ਤੇ ਕਿਹਾ ਜਾਂਦਾ ਕਿ ਚੋਣ ਬਿਗੁਲ ਜਿਹੜਾ ਹੋਣੀ ਵੱਜ ਗਿਆ, ਕਿਉਂਕਿ ਬਹੁਤ ਸਾਰੇ ਸਿਆਸਤਦਾਨ ਵੱਡੇ ਚਿਹਰੇ ਐਸੇ ਨੇ, ਉਹ ਕਹਿੰਦੇ ਕਿ ਆਹ ਪਤਾ ਨਹੀਂ ਕਿੱਦਾਂ ਦਾ ਮਟੀਰੀਅਲ ਇੱਥੇ ਆ ਗਿਆ, ਇਹਨਾਂ ਨੂੰ ਛੇਤੀ ਜਾਣਾ ਚਾਹੀਦਾ।
ਹਾਂ,
ਤੇ ਉਹਨਾਂ ਨੇ 26 ਚੜ੍ਹਦੇ ਹੀ ਤਿਆਰੀਆਂ ਸ਼ੁਰੂ ਕਰਤੀਆਂ ਕਿ ਭਾਈ 27 ਦੇ ਵਿੱਚ ਜੋ ਮਰਜ਼ੀ ਹੋ ਜੇ, ਆਹ ਮਟੀਰੀਅਲ ਨਹੀਂ ਰਹਿਣ ਦੇਣਾ, ਅਸੀਂ ਆਉਣਾ ਹੀ ਆਉਣਾ ਹੈ, ਸੱਤਾ ਦੇ ਵਿੱਚ ਕਾਬਜ਼ ਹੋਣਾ ਹੀ ਹੋਣਾ। ਤਾਂ ਜਦੋਜਹਿਦ ਪੂਰੀ ਚੱਲ ਗਈ ਹੈ। ਹੁਣ ਕੋਈ ਕਹਿੰਦਾ ਹੈ ਕਿ ਇਸ ਵਾਰ ਪਾਰਟੀ ਦੀਆਂ 80% ਪੁਰਾਣੀ ਟਿਕਟਾਂ ਕੱਟੀਆਂ ਜਾਣਗੀਆਂ, 80 ਨਵੇਂ ਚਿਹਰੇ ਆਉਣਗੇ, ਤੇ ਕੋਈ ਕਹਿੰਦਾ ਕਿ ਨਹੀਂ ਮਸਾਂ 10-15 ਚਿਹਰੇ ਨਵੇਂ ਆਉਣਗੇ। ਤੇ ਇਹ ਵੀ ਲੱਗਦਾ ਕਿ ਪਾਰਟੀਆਂ ਦਾ ਆਪਸੀ ਕਾਟੋ ਕਲੇਸ਼ ਜਿਹੜਾ ਉਹ ਵੀ ਸਿਖਰਾਂ ਤੇ ਰਹਿਣ ਵਾਲਾ ਹੈ, ਭਾਵੇਂ ਇਹਨੂੰ ਜਿੰਨਾ ਮਰਜ਼ੀ ਨਕਾਰਿਆ ਜਾਵੇ ਪਾਰਟੀਆਂ ਦੇ ਵੱਲੋਂ, ਪਰ ਜੋ ਦਿਖਦਾ ਉਹ ਵਿਕਦਾ। ਸੋ ਪਤਾ ਲੱਗਦਾ ਹੈ ਕਿ ਭਾਈ ਇਹ ਪਾਰਟੀਆਂ ਦੇ ਅੰਦਰ ਖਾਤੇ ਹੁਣ ਜੰਗ ਹੈ ਕਿ ਯਾਰ 27 ਦੇ ਵਿੱਚ ਕੋਈ ਚੰਗਾ ਜਿਹਾ ਸਾਨੂੰ ਅਹੁਦਾ ਮਿਲ ਜੇ, ਜਾਂ ਫਿਰ CM ਦੇ ਚਿਹਰੇ ਦੀ ਦੌੜ ਕਹਿੰਦੇ ਬਹੁਤ ਚੱਲ ਰਹੀ ਹੈ। ਸ਼ੇਰਗਿੱਲ ਸਾਹਿਬ ਉਹ ਕਹਿੰਦੇ ਕਿ ਲਾਈਨਾਂ ਲੱਗੀਆਂ ਪਈਆਂ ਨੇ।
ਮੈਂ ਤਾਂ ਨਾ ਸੰਧੂ ਸਾਹਿਬ ਇਹ ਵੀ ਗੱਲ ਸੋਚਦਾ ਹੁੰਦਾ, ਜਦੋਂ ਕੋਈ ਅਖਬਾਰ ਪੜ੍ਹੀਏ ਨਾ, ਅਖਬਾਰ ਦੇ ਉੱਪਰ ਹੁਣ ਥੋੜਾ ਟਾਈਮ ਹੋਰ ਹੈ, 2-4 ਮਹੀਨੇ ਹੋਰ ਨੇ, ਮੁੱਖ ਮੰਤਰੀ ਦੇ ਦਾਅਵੇ ਹੋਰ ਠੋਕਣੇ ਸ਼ੁਰੂ ਹੋ ਜਾਣੇ ਨੇ।
ਹਾਂ,
ਹੁਣ ਅਸੀਂ ਅਖਬਾਰ ਪੜ੍ਹ ਕੇ ਸਾਨੂੰ ਇਦਾਂ ਲੱਗਣਾ ਕਿ ਅਸੀਂ ਕਿਸੇ ਹੋਰ ਦੇਸ਼ ਦੇ ਹੋਰਨਾਂ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਵੇਰਵੇ ਲੈ ਰਹੇ ਹਾਂ।
ਹੂੰ
ਪੰਜਾਬ ਦੇ ਵਿੱਚ ਮੁੱਖ ਮੰਤਰੀ ਤੁਰੇ ਇੰਨੇ ਫਿਰਦੇ ਨੇ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਕਿ ਭਾਈ ਇੰਨੇ ਹੀ ਬਣ ਜਾਓ ਜਿੰਨੇ ਤੁਸੀਂ ਸੋਚਦੇ ਹੋ, ਸਾਰੇ ਹੀ ਬਣੋ। ਸਾਰੇ ਬਣਦੇ ਵੀ ਹੋ ਤਾਂ ਬਣ ਕੇ ਪੰਜਾਬ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ। ਜਿਵੇਂ ਤੁਸੀਂ ਗੱਲ ਕੀਤੀ ਕਿ ਪਾਰਟੀਆਂ ਕਹਿੰਦੀਆਂ ਕਿ ਅਸੀਂ ਤਾਂ ਬਣੀਆਂ ਪਈਆਂ, ਅਸੀਂ ਤਾਂ ਸੱਤਾ ਦੇ ਉੱਪਰ ਆਏ ਪਏ ਹਾਂ। ਚਲੋ ਭਾਈ ਤੁਸੀਂ ਆਏ ਵੀ ਪਏ ਹੋਵੋਗੇ, ਪਰ ਕਈ ਲੋਕ ਮੇਰੇ ਵਰਗੇ ਵੀ ਨੇ ਨਾ, ਲੱਖ ਦੀ ਕਮੇਟੀ ਪਾ ਕੇ ਤੇ 4 ਲੱਖ ਦਾ ਬਲਬਲਾ ਸੋਚੀ ਫਿਰਦੇ ਹੁੰਦੇ ਨੇ ਕਿ ਕੋਈ ਗੱਲ ਨਹੀਂ, ਤੈਨੂੰ ਇੱਧਰੋਂ ਉੱਧਰੋਂ ਫੜ ਕੇ ਕਰ ਲਾਂਗੇ। ਇਹੀ ਸਿਆਸਤ ਦੇ ਵਿੱਚ ਚੱਲਦਾ। ਹੁਣ ਕਈਆਂ ਨੇ ਤਾਂ ਇੱਕ ਦੂਸਰੇ ਦੇ ਨਾਲ ਹੇਠੀ ਜੇਠੀ ਲਾਈ ਹੈ ਕਿ ਭਾਈ ਜੇਕਰ ਲਾਗੇ ਜੇ ਜਾ ਕੇ ਮੇਰੀ ਘੁਸਰ ਪੁਸਰ ਹਾਈ ਕਮਾਂਡ ਦੇ ਨਾਲ ਹੋ ਗਈ ਤਾਂ ਫਿਰ ਮੈਂ ਉਧਰਲੇ ਪਾਸਿਓਂ ਟਿਕਟ ਲਵਾਂਗਾ, ਨਹੀਂ ਤਾਂ ਕਹਿਣਾ ਕਹਿ ਕੇ ਉਹ ਸਾਰਾ ਕੁਝ ਕਰਦੇ ਹੁੰਦੇ ਨੇ ਕਿ ਕਿਸੇ ਨੂੰ ਰੰਧਾਵਾ ਸਾਹਿਬ ਕਹਿ ਦੇਣਾ, ਹੁਣ ਤੁਸੀਂ ਮੇਰੇ ਇਸ਼ਾਰੇ ਨੂੰ ਸਮਝਦੇ ਹੋਵੋਗੇ, ਕਿਸੇ ਨੇ ਕਹਿ ਦੇਣਾ ਕਿ ਵੜਿੰਗ ਸਾਹਿਬ ਇੱਦਾਂ ਕਰ ਲਓ, ਕਿਸੇ ਨੇ ਕਹਿ ਦੇਣਾ ਚੰਨੀ ਸਾਹਿਬ ਇੱਦਾਂ ਨਹੀਂ ਹੋ ਸਕਦੀ।
ਹਾਂ,
ਇਹ ਸਾਰੀਆਂ ਚੀਜ਼ਾਂ ਨਾਲੋਂ ਨਾਲ ਚੱਲਣੀਆਂ ਨੇ। ਪਰ ਜੇਕਰ ਸਿਆਸੀ ਮਾਹੌਲ ਦੀ ਇਸ ਵਕਤ ਗੱਲ ਕਰੀਏ, ਪੰਜਾਬ ਦੇ ਗਲਿਆਰਿਆਂ ਦੇ ਵਿੱਚ ਵਾਪਰਦੀਆਂ ਖਬਰਾਂ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਹੈ ਜਿਨ੍ਹਾਂ ਵਿਸ਼ਿਆਂ ਦੇ ਉੱਪਰ ਸਰਕਾਰਾਂ ਬਣਦੀਆਂ ਜਾਂ ਲਹਿੰਦੀਆਂ ਹੁੰਦੀਆਂ ਨੇ, ਉਹ ਵਿਸ਼ੇ ਅੱਖੋਂ ਪਰੋਖੇ ਨੇ, ਉਹ ਅੱਖੋਂ ਪਰੋਖੇ ਸੀ, ਉਹ ਅੱਖੋਂ ਪਰੋਖੇ ਹੋਣਗੇ। ਇਹ ਆਪਾਂ ਕਿਉਂ ਗੱਲ ਕਰ ਰਹੇ ਹਾਂ? ਕਿਉਂਕਿ ਲੋਕ ਤਾਂ ਉਹੀ ਨੇ। ਅਸੀਂ ਵਾਰ-ਵਾਰ ਇਹ ਕਹੀ ਜਾਂਦੇ ਕਿ ਸਾਨੂੰ ਫਲਾਣੀ ਚੀਜ਼ ਨਹੀਂ ਸਰਕਾਰ ਨੇ ਦਿੱਤੀ, ਸਾਨੂੰ ਤਾਂ ਨੌਕਰੀਆਂ ਨਹੀਂ ਇੰਨੀਆਂ ਦਿੱਤੀਆਂ, ਸਾਨੂੰ ਤਾਂ ਇਸ ਤਰੀਕੇ ਦੇ ਨਾਲ ਨਹੀਂ ਸਾਡੇ ਨਾਲ ਕਿਸੇ ਤਰੀਕੇ ਕੋਈ ਵਿਹਾਰ ਸਰਕਾਰ ਨੇ ਚੰਗਾ ਕੀਤਾ। ਹੁਣ ਭਾਈ ਨਾ ਤਾਂ ਸਰਕਾਰ ਨੇ ਤੁਹਾਡੇ ਸਾਰਿਆਂ ਦਾ ਠੇਕਾ ਲਿਆ, ਨਾ ਹੀ ਸਰਕਾਰ ਇਹ ਕਹਿ ਕੇ ਤੁਹਾਨੂੰ ਬਣੀ ਹੈ ਕਿ ਭਾਈ ਸਿਰਫ ਤੇ ਸਿਰਫ ਤੁਸੀਂ ਬੈੱਡ ਤੋਂ ਉੱਠਣਾ ਹੈ, ਕਿਸੇ ਕੰਧ ਦੇ ਨਾਲ ਢੋਹ ਲਾਓ ਤੇ ਮੂੰਹ ਦੇ ਵਿੱਚ ਬੁਰਕੀ ਤੁਹਾਡੇ ਸਰਕਾਰ ਪਾਵੇ, ਇਹ ਵੀ ਵਾਜਬ ਨਹੀਂ। ਤੁਹਾਨੂੰ ਕੰਮ ਵੀ ਕਰਨਾ ਪੈਣਾ ਹੈ। ਹਾਂ, ਸਰਕਾਰ ਦਾ ਫਰਜ਼ ਬਣਦਾ ਹੁੰਦਾ ਕਿ ਤੁਹਾਨੂੰ ਉੱਦਾਂ ਦਾ ਅਨੁਕੂਲ ਵਾਤਾਵਰਨ ਦੇਵੇ। ਉਹ ਵਾਤਾਵਰਨ ਦੇ ਵਿੱਚ ਊਣਤਾਈਆਂ ਰਹੀਆਂ ਨੇ ਤੇ ਲਾਹ ਕੇ ਪਾਸੇ ਸਰਕਾਰ ਪਿਛਲੀ ਵੀ ਵੱਜੀ ਹੈ, ਇਹ ਵੀ ਹੋ ਸਕਦਾ ਲੋਕ ਲਾਹ ਕੇ ਪਾਸੇ ਕਰ ਦੇਣ। ਪਰ ਸੰਧੂ ਸਾਹਿਬ, ਇਹ ਜਿਹੜੀ ਚਰਚਾ ਇਸ ਵਕਤ ਪੰਜਾਬ ਦੇ ਵਿੱਚ ਤੁਰੀ ਹੋਈ ਹੈ, ਉਹ ਸਿਆਸੀ ਪਾਰਟੀਆਂ ਦਾ ਭਾਵੇਂ ਦਾਅਵਾ ਠੋਕਣਾ ਹੋਵੇ, ਉਹ ਭਾਵੇਂ ਕੋਈ ਪਾਰਟੀਆਂ ਕਹਿੰਦੀਆਂ ਹੋਣ ਕਿ ਭਾਈ ਅਸੀਂ ਇੱਧਰ ਨਹੀਂ ਰਲਦੇ, ਅਸੀਂ ਦੂਏ ਪਾਸੇ ਰਲਾਂਗੇ, ਉਹ ਭਾਵੇਂ ਕਹਿੰਦੇ ਹੋਣ ਕਿ ਨਾ ਨਾ ਭਾਈ ਤੁਸੀਂ ਸਾਨੂੰ ਆਵਾਜ਼ ਮਾਰ ਕੇ ਵਿਖਾਓ, ਅਸੀਂ ਤਾਂ ਤੁਹਾਡੇ ਵਾਲੇ ਪਾਸੇ ਆਉਂਦੇ ਹੀ ਨਹੀਂ। ਉਹ ਕਈ ਕਹਿੰਦੇ ਕਿ ਭਾਈ ਆਹ ਦੇਖੋ ਅਸੀਂ ਬਲਾਕ ਸੰਮਤੀਆਂ ਕਿਵੇਂ ਜਿੱਤ ਕੇ ਹਟੇ ਹਾਂ, ਅਸੀਂ ਤਾਂ ਨਹੀਂ ਪੁੱਛਦੇ, ਇਹ ਸਾਨੂੰ ਆ ਕੇ ਪੁੱਛਣਗੇ, ਫਿਰ ਸੋਚਾਂਗੇ ਵਿਚਾਰਾਂਗੇ।
ਪੰਜਾਬੀਓ ਜਾਗਦੇ ਕੇ ਸੁੱਤੇ, ਪੰਜਾਬੀਓ ਜਾਗਦੇ ਕੇ ਸੁੱਤੇ।
ਪੰਜਾਬੀਓ ਜਾਗਦੇ ਕੇ ਸੁੱਤੇ।
ਇਹ ਅੱਜ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਚੱਲਦੀ ਹੈ। ਪਰ ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਪਹਿਲੀ ਚਰਚਾ ਜਿਹੜੀ ਤੋਰੀ ਸੀ ਪੰਜਾਬ ਸ਼ਿੰਗਾਰ ਘੋੜੇ ਦੇ ਨਾਮ ਤੋਂ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਮਸਲਾ ਹੋਰ ਤੁਰਿਆ ਫਿਰਦਾ ਹੈ। ਮਸਲਾ ਹੁਣ ਤੁਰਿਆ ਫਿਰਦਾ ਸਾਡੀ ਮਾਂ ਖੇਡ ਕਬੱਡੀ ਦਾ।
ਹੂੰ ਬਿਲਕੁਲ।
ਮਾਂ ਖੇਡ ਕਬੱਡੀ ਦੇ ਵਿੱਚ ਇਹ ਗੱਲ ਪ੍ਰਚਾਰੀ ਜਾ ਰਹੀ ਹੈ ਜਾਂ ਫਿਰ ਗੱਲਾਂ ਸੁਣ ਕੇ ਇਦਾਂ ਲੱਗਦਾ ਕਿ ਹੁਣ ਮਾਂ ਖੇਡ ਕਬੱਡੀ, ਕਬੱਡੀ ਦੇ ਪਲੇਅਰ ਨਹੀਂ ਖੇਡਦੇ, ਖਿਡਾਰੀ ਨਹੀਂ ਖੇਡਦੇ, ਹੁਣ ਟੀਕੇ ਜਿਹੜੇ ਨੇ ਗਰਾਊਂਡਾਂ ਦੇ ਵਿੱਚ ਕਹਿੰਦੇ ਭੱਜੇ ਫਿਰਦੇ ਨੇ, ਟੀਕੇ ਤੋਂ ਬਿਨਾਂ ਕਹਿੰਦੇ ਪਲੇਅਰ ਦੌੜ ਹੀ ਨਹੀਂ ਸਕਦਾ। ਇਹ ਸਾਰੀਆਂ ਸਥਿਤੀਆਂ ਵੀ ਬਣਦੀਆਂ ਦਿਖਾਈ ਦੇ ਰਹੀਆਂ ਨੇ।
ਹੂੰ ਮੈਂ ਵੀ ਸੁਣ ਰਿਹਾ ਸੀ ਸ਼ੇਰਗਿੱਲ ਸਾਹਿਬ, ਇੱਕ ਇੰਟਰਵਿਊ ਬੜੀ ਵਾਇਰਲ ਹੋ ਰਹੀ ਹੈ। ਇੰਟਰਵਿਊ ਦੇ ਵਿੱਚ ਕਿਹਾ ਜਾ ਰਿਹਾ ਕਿ ਅੱਜ ਕੱਲ ਕਬੱਡੀ ਜਿਹੜੇ ਆ ਉਹ ਪਲੇਅਰ ਨਹੀਂ ਖੇਡਦੇ, ਟੀਕੇ ਖੇਡਦੇ ਆ।
ਹੂੰ ਹੂੰ
ਇਹਦਾ ਭਾਵ ਇਹ ਹੈ ਕਿ ਪਲੇਅਰ ਟੀਕੇ ਲਾ ਕੇ ਕਬੱਡੀ ਖੇਡਦੇ ਆ ਤੇ ਉਹ ਪਲੇਅਰ ਦੇ ਵਿੱਚ ਜਾਨ ਨਹੀਂ ਹੁੰਦੀ, ਉਹ ਜਾਨ ਟੀਕੇ ਦੇ ਵਿੱਚ ਹੈ, ਟੀਕਾ ਦੜਾਉਂਦਾ।
ਹੂੰ ਉਹ ਟੀਕਾ ਦੜਾਉਂਦਾ।
ਤੇ ਜਦੋਂ ਟੀਕਾ ਲੱਗ ਜਾਂਦਾ ਫਿਰ ਕਹਿੰਦੇ ਭਾਵੇਂ ਕੰਧ ਪਾੜ ਦੋ।
ਹੂੰ
ਤੇ ਇਹਦਾ ਭਾਵ ਇਹ ਹੈ ਕਿ ਫਿਰ ਪਲੇਅਰ ਜਿਹੜਾ 4 ਵਜੇ ਤੜਕੇ ਉੱਠ ਕੇ ਮਿਹਨਤ ਕਰਦਾ ਹੈ, ਹਜ਼ਾਰ ਹਜ਼ਾਰ ਬੈਠਕਾਂ ਡੰਡ ਮਾਰਦਾ ਹੈ ਤੇ ਉਸ ਤੋਂ ਬਾਅਦ ਮਿਹਨਤ 2 ਟਾਈਮ ਲਾਉਂਦਾ, ਗਰਾਊਂਡ ਦੇ ਵਿੱਚ ਜਾਂਦਾ, ਇੰਨੀ ਖੁਰਾਕ ਖਾਂਦਾ ਹੈ।
ਹੂੰ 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 ਹੂੰ
ਉਹ ਕਹਿੰਦੇ ਨੇ ਕਿ ਭਲਵਾਨ ਜਿਹੜਾ ਬਣਾਉਣਾ ਸੌਖਾ ਨਹੀਂ ਹੈ, ਇਹਦੇ ਵਾਸਤੇ ਘਰ ਖਾਧਾ ਜਾਂਦਾ, ਘਰ ਖਾਧਾ ਜਾਵੇ ਤੇ ਫਿਰ ਇੱਕ ਭਲਵਾਨ ਪੈਦਾ ਹੁੰਦਾ।
ਖਾਧਾ ਜਾਂਦਾ। ਹੂੰ
ਸੋ ਇਹ ਤਾਂ ਫਿਰ ਕੰਮ ਹੀ ਸੌਖਾ ਹੋ ਗਿਆ, 150 ਦਾ ਟੀਕਾ ਆਉਂਦਾ ਤਾਂ ਫਿਰ ਮੇਰੇ ਵਰਗਾ ਟੀਕਾ ਲਾ ਕੇ ਅਗਲੇ ਦਿਨ ਕਬੱਡੀ ਖੇਡਣ ਲੱਗ ਪੈਂਦਾ ਤੇ ਅਸੀਂ ਵੀ ਕੰਧਾਂ ਪਾੜ ਦਿੰਦੇ ਹਾਂ।
ਹੂੰ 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 ਹੂੰ
ਭਾਈ ਹੁਣ ਇਹਦਾ ਵਿਰੋਧ ਵੀ ਕੀਤਾ ਜਾ ਰਿਹਾ ਕਿ ਇਹ ਗੱਲ ਜਿਹੜੀ ਹੈ ਉਹ ਬੜੀ ਗਲਤ ਕੀਤੀ ਗਈ ਹੈ, ਕਿਉਂਕਿ ਬਹੁਤ ਸਾਰੇ ਪਲੇਅਰ ਨੇ, ਇਹ ਇਕੱਲੇ ਕਬੱਡੀ ਦੇ ਪਲੇਅਰ ਦੀ ਗੱਲ ਨਹੀਂ ਕੀਤੀ, ਇਦਾਂ ਤਾਂ ਦੌੜਾਕ ਨੇ ਸਾਡੇ punjab ਦੇ ਵਿੱਚ, ਦੌੜਾਕ ਕਿੰਨੇ ਆ, ਉਹ ਵੀ ਕੱਲ੍ਹ ਨੂੰ ਟੀਕਾ ਲਾ ਲੈਣਗੇ ਵੀ ਚਲੋ ਦੌੜਨਾ ਹੈ, ਅਸੀਂ ਵੀ 100 ਦੀ ਸਪੀਡ ਤੇ ਜਾਵਾਂਗੇ, ਭਲਾ ਟੀਕਾ ਲਾ ਕੇ ਦੇਖ ਲਓ।
ਹੂੰ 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 ਨਹੀਂ, ਨਾਲੇ ਸੰਧੂ ਸਾਹਿਬ, ਇਹ ਵੀ ਨਹੀਂ ਗੱਲ ਹੋ ਸਕਦੀ ਕਿ ਅਸੀਂ ਇਹ ਵੀ ਮੁਨਕਰ ਨਹੀਂ ਹੁੰਦੇ ਕਿ ਕਬੱਡੀ ਦੇ ਵਿੱਚ ਨਸ਼ਾ ਨਹੀਂ, ਅਸੀਂ ਇਹ ਵੀ ਮੁਨਕਰ ਨਹੀਂ ਹੁੰਦੇ ਕਿ ਕਬੱਡੀ ਦੇ ਵਿੱਚ ਗੈਂਗਸਟਰਵਾਦ ਨਹੀਂ, ਪਰ ਇਹ ਆਇਆ ਕਿਵੇਂ, ਇਹ ਹੋ ਕਿਵੇਂ ਰਿਹਾ, ਇਸ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀ ਕੀਤੀਆਂ ਜਾਣ, ਗੱਲ ਤਾਂ ਇਹਦੇ ਤੇ ਕਰਨੀ ਬਣਦੀ ਹੈ।
ਹੂੰ ਹੂੰ
ਅਸੀਂ ਇਹ ਭੰਡਦੇ ਜਾਂਦੇ ਹਾਂ, ਮੈਂ ਤੁਹਾਡੇ ਵਿੱਚ ਗਲਤੀਆਂ ਕੱਢੀ ਜਾਵਾਂ ਕਿ ਸੰਧੂ ਸਾਹਿਬ ਨਹੀਂ ਤੁਸੀਂ ਬੈਠੇ ਨਹੀਂ ਠੀਕ, ਤੁਸੀਂ ਆਹ ਨਹੀਂ ਠੀਕ ਕੀਤਾ, ਤੁਸੀਂ ਇੱਦਾਂ ਨਹੀਂ ਠੀਕ ਕੀਤਾ।
ਹੂੰ
ਜੇ ਮੈਂ ਇਹਦਾ ਹਵਾਲਾ ਤੁਹਾਨੂੰ ਦੇ ਦਿਆਂ ਕਿ ਸੰਧੂ ਸਾਹਿਬ ਜੇ ਤੁਸੀਂ ਥੋੜ੍ਹਾ ਜਿਹਾ ਇੱਦਾਂ ਹੋ ਕੇ ਬਹਿ ਜਾਓ, ਜੇ ਤੁਸੀਂ ਥੋੜ੍ਹਾ ਜਿਹਾ ਇਸ ਤਰੀਕੇ ਦੇ ਨਾਲ ਕਰ ਲਓ, ਥੋੜ੍ਹਾ ਜਿਹਾ ਇਸ ਤਰੀਕੇ ਦੇ ਨਾਲ ਵਿਚਰੋ, ਤਾਂ ਇਹਦੇ ਵਿੱਚ ਕੋਈ ਊਣਤਾ ਹੀ ਨਹੀਂ।
ਹੂੰ
ਪਰ ਕਿਸੇ ਨੂੰ ਜੱਦੋ-ਜਹਿਦ ਦੇ ਰੂਪ ਦੇ ਵਿੱਚ ਸਾਹਮਣੇ ਪੇਸ਼ ਕਰਨਾ, ਹੁਣ ਕੁਝ ਸਮਾਂ ਪਹਿਲਾਂ ਮੈਂ ਕਬੱਡੀ ਦੇ ਧਨਾਟ ਜਿਹੜੇ ਨੇ ਮੰਗੀ ਬੱਗਾ ਪਿੰਡ ਵਾਲੇ, ਉਹਨਾਂ ਦੀ ਇੱਕ ਵੀਡੀਓ ਪੋਸਟ ਉਹਨਾਂ ਨੇ ਕੀਤੀ ਹੈ। ਉਹਦੇ ਵਿੱਚ ਉਹ ਜਿਹੜੇ ਵਿਅਕਤੀ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਭਾਈ ਕਬੱਡੀ ਦੇ ਪਲੇਅਰ ਤਾਂ ਨਸ਼ਾ ਕਰਕੇ ਖੇਡਦੇ ਨੇ, ਉਹਨਾਂ ਦੇ ਦੁਆਲੇ ਖੁਲਾਸੇ ਕਰਕੇ ਹੋ ਗਿਆ।
ਹੂੰ
ਹੁਣ ਵੇਖੋ ਹੱਥ ਨੂੰ ਹੱਥ ਹੈ, ਹੱਥ ਨੂੰ ਹੱਥ ਤਾਂ ਕਰਕੇ ਹੁੰਦਾ ਕਿ ਤੁਸੀਂ ਮੇਰੇ ਬਾਰੇ ਕਹੋਗੇ ਤਾਂ ਚਾਰ ਗੱਲਾਂ ਮੇਰੇ ਕੋਲੇ ਵੀ ਬਣੀਆਂ ਹੋਣਗੀਆਂ। ਤੇ ਅੱਜ ਕੱਲ੍ਹ ਊਣਤਾਈ ਕਿਸੇ ਦੇ ਵੱਲੋਂ ਰੱਖੀ ਨਹੀਂ ਜਾਂਦੀ।
ਹੂੰ
ਸਬਰ ਸਾਡਾ ਬਹੁਤ ਛੋਟਾ ਹੋ ਗਿਆ ਤੇ ਕਬਰਾਂ ਅਸੀਂ ਬਹੁਤ ਵੱਡੀਆਂ ਕਿਸੇ ਦੀਆਂ ਪੱਟ ਕੇ ਬੈਠਦੇ ਹਾਂ।
ਹੂੰ
ਉਹ ਇਸੇ ਕਰਕੇ ਕਈ ਵਾਰੀ ਹੁੰਦਾ ਕਿ ਮੂਧੜੇ ਮੂੰਹ ਅਸੀਂ ਉਸੇ ਕਬਰ ਦੇ ਵਿੱਚ ਜਾ ਡਿੱਗਦੇ ਹਾਂ। ਪਰ ਕਬੱਡੀ ਦੇ ਵਿੱਚ ਗੈਂਗਸਟਰਵਾਦ ਤੇ ਨਸ਼ੇ ਦੀ ਗੱਲ ਹੋ ਰਹੀ ਹੈ, ਇਹ ਚੰਗੀ ਗੱਲ ਹੈ, ਪਰ ਇਹਨੂੰ ਰੋਕਣ ਦੀ ਹੋਵੇ, ਇਹਨੂੰ ਗਾਂਹ ਵਧਾਇਆ ਨਾ ਜਾਵੇ, ਇਹਨੂੰ ਰੋਕਣ ਦੇ ਮੰਤਵ ਦੇ ਨਾਲ ਇਹ ਗੱਲਾਂ ਹੋਣ, ਚਰਚਾਵਾਂ ਹੋਣ, ਬੈਠ ਕੇ ਫੈਡਰੇਸ਼ਨਾਂ ਇਸ ਦਾ ਹੀਲਾ ਵਸੀਲਾ ਕੱਢਣ।
ਹੂੰ ਹੂੰ
ਜਿਹੜੇ ਪਲੇਅਰ ਕਹਿੰਦੇ ਨੇ ਕਿ ਅਸੀਂ ਕਰਦੇ ਹਾਂ, ਜਿਹੜੇ ਪਲੇਅਰ ਕਹਿੰਦੇ ਨੇ ਕਿ ਨਸ਼ੇ ਤੋਂ ਬਿਨਾਂ ਖੇਡਿਆ ਹੀ ਨਹੀਂ ਜਾਂਦਾ, ਉਹਨਾਂ ਦੀ ਵੀ ਸੁਣੀ ਜਾਵੇ, ਹੋ ਸਕਦਾ ਕੋਈ ਮਜਬੂਰੀ ਹੋਵੇ। ਜਿਹੜੇ ਪਲੇਅਰ ਕਹਿੰਦੇ ਕਿ ਭਾਈ ਅਸੀਂ ਤਾਂ ਕਦੇ ਨਸ਼ਾ ਕੀਤਾ ਹੀ ਨਹੀਂ, ਸਾਡਾ ਡੋਪ ਟੈਸਟ ਕਰਵਾ ਕੇ ਵੇਖੋ, ਉਹਨਾਂ ਦੀ ਵੀ ਸੁਣ ਲੈਣੀ ਚਾਹੀਦੀ ਹੈ, ਹੋ ਸਕਦਾ ਉਹ ਵੀ ਸੱਚੇ ਹੋਣ। ਤੇ ਬਹੁਤ ਸਾਰੀਆਂ ਮਾਵਾਂ ਜਿਨ੍ਹਾਂ ਨੇ ਅੱਜ ਵੀ ਸਵੇਰੇ ਦੁੱਧ ਰਿੜਕਿਆ ਹੋਏਗਾ, ਦਹੀਂ ਰਿੜਕਿਆ ਹੋਏਗਾ ਤੇ ਉਸ ਦੇ ਵਿੱਚੋਂ ਮੱਖਣੀਆਂ ਕੱਢ ਕੇ ਆਪਣੇ ਪੁੱਤਾਂ ਨੂੰ ਦਿੱਤੀਆਂ ਹੋਣਗੀਆਂ, ਉਹ ਵੀ ਕਿਤੇ ਨਾ ਕਿਤੇ ਸੋਚਣ ਦੇ ਲਈ ਮਜਬੂਰ ਹੋਈਆਂ ਹੋਣਗੀਆਂ ਕਿ ਭਾਈ ਅਸੀਂ ਮੱਖਣੀਆਂ ਤਾਂ ਖਵਾਈ ਜਾਂਦੀਆਂ, ਬਾਅਦ ਦੇ ਵਿੱਚ ਗਰਾਊਂਡ ਦੇ ਵਿੱਚ ਜਾ ਕੇ ਇਹ ਵੀ ਪਿੰਨੀ ਦੇ ਵਿੱਚ ਕਿਤੇ ਟੀਕਾ ਹੀ ਨਾ ਲਾ ਲੇ। ਇਹ ਸਾਰੀਆਂ ਚੀਜ਼ਾਂ ਵੀ ਨਾਲੋਂ ਨਾਲ ਚੱਲਦੀਆਂ ਨੇ ਤੇ ਇਹ ਚੀਜ਼ਾਂ ਪੰਜਾਬ ਦੇ ਵਿੱਚ ਵਿਸ਼ਾ ਇੱਕ ਵੱਖਰਾ ਹੀ ਖੜਾ ਕਰਕੇ ਬੈਠੀਆਂ ਨੇ ਤੇ ਇਹਨਾਂ ਦਾ ਹੱਲ ਹੀਲਾ ਹੋਣਾ ਚਾਹੀਦਾ ਹੈ, ਹੀਲਾ ਵਸੀਲਾ ਹੋਣਾ ਚਾਹੀਦਾ। ਸਰਕਾਰਾਂ ਆਪਣਾ ਰੋਲ ਅਦਾ ਕਰਨ, ਖਿਡਾਰੀ ਆਪਣਾ ਰੋਲ ਅਦਾ ਕਰਨ, ਕੋਚ ਸਾਹਿਬਾਨ ਆਪਣਾ ਰੋਲ ਅਦਾ ਕਰਨ ਤੇ ਜਿਹੜੇ ਸਮਾਜਿਕ ਪੱਧਰ ਦੇ ਉੱਪਰ ਗੱਲਬਾਤ ਕਰਨ ਵਾਲੇ ਲੋਕ ਨੇ ਉਹਨਾਂ ਦੇ ਵੱਲੋਂ ਵੀ ਸਾਰਥਕ ਸੋਚਿਆ ਵਿਚਾਰਿਆ ਜਾਣਾ ਚਾਹੀਦਾ। ਤਾਂ ਮੈਨੂੰ ਲੱਗਦਾ ਇਹ ਖਿਚੜੀ ਜਿਹੜੀ ਫੈਲੀ ਹੋਈ ਹੈ, ਰਾਇਤਾ ਜਿਹੜਾ ਫੈਲਿਆ ਹੋਇਆ ਹੈ, ਇਹਨੂੰ ਅਸੀਂ ਸਮੇਟ ਸਕਦੇ ਹਾਂ।
ਪੰਜਾਬੀਓ ਜਾਗਦੇ ਕੇ ਸੁੱਤੇ, ਪੰਜਾਬੀਓ ਜਾਗਦੇ ਕੇ ਸੁੱਤੇ।
ਪੰਜਾਬੀਓ ਜਾਗਦੇ ਕੇ ਸੁੱਤੇ।
ਗੱਲ ਇਹੀ ਹੈ ਕਿ ਝੱਗਾ ਚੁੱਕਿਆ ਢਿੱਡ ਆਪਣਾ ਹੀ ਨੰਗਾ ਹੁੰਦਾ। ਤੇ ਜੇਕਰ ਅਸੀਂ ਕਬੱਡੀ ਦੀ ਬਦਨਾਮੀ ਕਰ ਰਹੇ ਹਾਂ ਕਿ ਇਹਦੇ ਵਿੱਚ ਨਸ਼ਾ ਬਹੁਤ ਹੈ, ਤੇ ਉਹ ਆਪਣੇ ਪੰਜਾਬ ਦੀ ਕਬੱਡੀ ਦੀ ਬਦਨਾਮੀ ਵੱਡੇ ਪੱਧਰ ਤੇ ਹੋ ਰਹੀ ਹੈ ਜੀ। ਅੱਛਾ, ਪੰਜਾਬ ਦੇ ਪਲੇਅਰ ਇਦਾਂ ਖੇਡਦੇ ਆ, ਟੀਕੇ ਲਾ ਕੇ ਖੇਡਦੇ ਆ, ਪੰਜਾਬ ਦੀ ਕਬੱਡੀ 'ਚ ਗੈਂਗਸਟਰਵਾਦ ਆ ਗਿਆ। ਕਿਉਂ ਨਾ ਇਹਨੂੰ ਅਸੀਂ ਭੰਡਣ ਦੀ ਬਜਾਏ ਠੀਕ ਕਰੀਏ, ਕਿਉਂਕਿ ਕਬੱਡੀ ਤਾਂ ਆਪਣੀ ਹੈ। ਕਬੱਡੀ ਖੇਡਦਾ ਕੌਣ ਹੈ? ਆਪਣੇ ਪੰਜਾਬ ਦੇ ਪਲੇਅਰ ਖੇਡਦੇ ਆ, ਪੰਜਾਬ ਦੇ ਪਲੇਅਰ ਹੀ ਅੱਗੇ ਚੱਲ ਕੇ ਨਾਮ ਰੌਸ਼ਨ ਕਰਦੇ ਆ ਤੇ ਗਰਾਊਂਡਾਂ ਕਿਹਦੀਆਂ ਨੇ? ਪੰਜਾਬ ਦੀਆਂ ਨੇ। ਤੇ ਇਹਨੂੰ ਹੀ ਜੇਕਰ ਅਸੀਂ ਭੰਡਣਾ ਸ਼ੁਰੂ ਕਰ ਦਾਂਗੇ ਤਾਂ ਇਹ ਫਿਰ ਜਿਹੜਾ ਸਾਡਾ ਮੈਸੇਜ ਹੈ ਉਹ ਬਹੁਤ ਬੁਰਾ ਜਾਏਗਾ, ਕਿਉਂਕਿ ਇਹਦੇ ਨਾਲ ਅਸੀਂ ਬਦਨਾਮੀ ਪੰਜਾਬ ਦੀ ਕਰ ਰਹੇ ਹਾਂ। ਠੀਕ ਹੈ, ਜੇ ਪਤਾ ਹੈ ਕਿ ਭਾਈ ਇਹਦੇ ਵਿੱਚ ਗੈਂਗਸਟਰ ਹੈ, ਇਹਦੇ ਵਿੱਚ ਚਿੱਟਾ ਆ ਗਿਆ, ਇਹਦੇ ਵਿੱਚ ਆਹ ਮਿਲੀ ਭੁਗਤ ਜੀ ਚੱਲ ਰਹੀ ਹੈ, ਤੇ ਕਿਉਂ ਨਾ ਉਹਨੂੰ ਆਪਾਂ ਠੀਕ ਕਰੀਏ, ਨਾ ਕਿ ਉਹਨੂੰ ਭੰਡੀਏ। ਭੰਡਣ ਦੀ ਬਜਾਏ ਠੀਕ ਕਰਨ ਵੱਲ ਸੋਚਿਆ ਜਾਵੇ, ਇਹ ਵਿਚਾਰਨ ਦੇ ਵੱਲ ਸੋਚਿਆ ਜਾਵੇ ਕਿ ਇਹਨੂੰ ਅਸੀਂ ਕਿੱਦਾਂ ਠੀਕ ਕਰ ਸਕਦੇ ਹਾਂ, ਸਹੀ ਲੀਹ ਤੇ ਕਿੱਦਾਂ ਲਿਆ ਸਕਦੇ ਹਾਂ, ਕਿਉਂਕਿ ਇਹ ਕੋਈ ਵੱਡੀ ਗੱਲ ਨਹੀਂ ਹੈ। ਕਈ ਵਾਰ ਮਾਪਿਆਂ ਦੇ ਪੁੱਤ ਵਿਗੜ ਵੀ ਜਾਂਦੇ ਆ, ਪਰ ਉਹਨਾਂ ਨੂੰ ਉਹ ਭੰਡਦੇ ਨਹੀਂ ਹੈ। ਜੇ ਕਿਸੇ ਦਾ ਪੁੱਤ ਵਿਗੜ ਜੇ ਤਾਂ ਉਹ ਭੰਡਦਾ ਨਹੀਂ ਹੈ ਕਿ ਅਸੀਂ ਬਾਹਰ ਜਾ ਕੇ ਭੰਡੀਏ, ਕਿਉਂਕਿ ਉਹਨਾਂ ਨੂੰ ਪਤਾ ਹੈ ਪੁੱਤ ਹੈ, ਸਾਡਾ ਪੁੱਤ ਹੈ। ਇਸੇ ਤਰੀਕੇ ਦੇ ਨਾਲ ਸਾਡੀ ਮਾਂ ਖੇਡ ਕਬੱਡੀ ਹੈ ਜਾਂ ਕੋਈ ਵੀ ਐਸਾ ਖੇਤਰ ਲੈ ਲਓ ਜਿਹੜਾ ਸਾਡਾ ਹੀ ਖੇਤਰ ਹੈ, ਸਾਨੂੰ ਪਤਾ ਹੈ ਸਾਡੇ ਪੰਜਾਬ ਦਾ ਖੇਤਰ ਹੈ, ਬਦਨਾਮੀ ਪੰਜਾਬ ਦੀ ਹੋਣੀ ਹੈ, ਪੰਜਾਬ ਦੇ ਪਲੇਅਰਾਂ ਦੀ ਹੋਣੀ ਹੈ, ਤੇ ਕਿਉਂ ਨਾ ਅਸੀਂ ਉਹਨੂੰ ਸਹੀ ਕਰਨ ਵੱਲ ਲੱਗੀਏ, ਕਿਉਂ ਨਾ ਉਹ ਮਸਲਾ ਅਸੀਂ ਵਿਚਾਰੀਏ ਵੀ ਭਾਈ ਇਹ ਤੋਂ ਗੈਂਗਸਟਰਾਂ ਨੂੰ ਪਾਸੇ ਕਿਵੇਂ ਰੱਖਿਆ ਜਾਣਾ ਹੈ, ਜਾਂ ਫਿਰ ਪਲੇਅਰਾਂ ਨੂੰ ਨਸ਼ੇ ਤੋਂ ਪਾਸੇ ਕਿਵੇਂ ਰੱਖਿਆ ਜਾਣਾ ਹੈ, ਟੀਕਿਆਂ ਤੋਂ ਪਾਸੇ ਕਿਵੇਂ ਰੱਖਿਆ ਜਾਣਾ। ਭੰਡੀਏ ਨਾ, ਇਕਜੁੱਟ ਹੋ ਕੇ ਅਸੀਂ ਫੈਸਲਾ ਲਈਏ, ਵਿਚਾਰ ਵਟਾਂਦਰਾ ਕਰੀਏ ਕਿ ਭਾਈ ਇਹਨੂੰ ਇਹ ਤੋਂ ਬਚਾਇਆ ਕਿਵੇਂ ਜਾ ਸਕਦਾ। ਮੈਨੂੰ ਲੱਗਦਾ ਕਿ ਭੰਡਣ ਦੇ ਨਾਲ ਕੋਈ ਹੱਲ ਨਹੀਂ ਨਿਕਲਦਾ। ਹੱਲ ਨਿਕਲਦਾ ਹੈ ਤਾਂ ਵਿਚਾਰਨ ਦੇ ਨਾਲ, ਹੱਲ ਨਿਕਲਦਾ ਹੈ ਤਾਂ ਉਹ ਮੁਸ਼ਕਲ ਨੂੰ ਡਿਸਕਸ ਕਰਨ ਦੇ ਨਾਲ। ਸੋ ਭੰਡਣ ਦੇ ਨਾਲ ਕਦੀ ਵੀ ਹੱਲ ਨਹੀਂ ਨਿਕਲਦਾ। ਅਸੀਂ ਬਦਨਾਮੀ ਉਲਟੀ ਆਪਣੀ ਪੰਜਾਬ ਦੀ, ਪੰਜਾਬ ਦੀ ਮਾਂ ਖੇਡ ਕਬੱਡੀ ਦੀ ਕਰ ਰਹੇ ਹਾਂ। ਸੋ ਭੰਡਣਾ ਨਹੀਂ ਚਾਹੀਦਾ, ਮਿਲ ਜੁਲ ਕੇ ਹੱਲ ਜਿਹੜਾ ਉਸ ਮਸਲੇ ਦਾ ਕੱਢਣਾ ਚਾਹੀਦਾ।
ਪੰਜਾਬੀਓ ਜਾਗਦੇ ਕੇ ਸੁੱਤੇ, ਪੰਜਾਬੀਓ ਜਾਗਦੇ ਕੇ ਸੁੱਤੇ।
ਪੰਜਾਬੀਓ ਜਾਗਦੇ ਕਿ ਸੁੱਤੇ।
ਤੇ ਇੱਕ ਮਸਲਾ ਹੋਰ ਪੰਜਾਬ ਦੇ ਵਿੱਚ ਸੰਧੂ ਸਾਹਿਬ ਉੱਠਿਆ ਪਿਆ ਤੇ ਉਹ ਵੀ ਮਸਲੇ ਦਾ ਹੱਲ ਨਿਕਲਦਾ ਦਿਖਾਈ ਦੇ ਨਹੀਂ ਰਿਹਾ।
ਹੂੰ
ਧਰਤੀ ਦੇ ਉੱਪਰ ਖੜੇ ਪੰਜਾਬੀ ਅਸਮਾਨ ਵਾਲੇ ਪਾਸੇ ਨੂੰ ਵੇਖਦੇ ਨੇ ਕਿ ਉਹ ਹੈਲੀਕਾਪਟਰ ਉੱਡਦਾ ਤਾਂ ਨਹੀਂ ਜਾਂਦਾ ਜਿਹਦੇ ਹੈਲੀਕਾਪਟਰ ਦੀਆਂ ਚਰਚਾਵਾਂ ਐਡੇ ਵੱਡੇ ਪੱਧਰ ਦੇ ਉੱਪਰ ਨੇ।
ਹੂੰ
ਤੇ ਕਹਿੰਦੇ ਅੰਦਰ ਖਾਤੇ ਪਰਚੇ ਪੁਰਚੇ ਵੀ ਹੋਏ ਨੇ, ਅੰਦਰ ਖਾਤੇ ਪੱਤਰਕਾਰ ਭਾਈਚਾਰਾ ਵੀ ਪ੍ਰਤਾੜਿਤ ਹੋਇਆ, ਅੰਦਰ ਖਾਤੇ ਕਹਿੰਦੇ ਬਹੁਤ ਸਾਰੀਆਂ ਚੀਜ਼ਾਂ ਦੱਬਣ ਦੀਆਂ, ਘੁੱਟਣ ਦੀਆਂ, ਨੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਹੂੰ ਹੂੰ
ਉਹ ਕੋਸ਼ਿਸ਼ਾਂ ਕਿੰਨੀਆਂ ਕੁ ਸੱਚੀਆਂ ਨੇ ਤੇ ਲੱਗੇ ਹੋਏ ਇਲਜ਼ਾਮ ਕਿੰਨੇ ਕੁ ਸੱਚੇ ਨੇ? ਇਹ ਹੈਲੀਕਾਪਟਰ ਵਾਕਿਆ ਕਿ ਇਸ ਤਰੀਕੇ ਦੇ ਨਾਲ ਤੋਰਿਆ ਗਿਆ, ਰੇੜਿਆ ਗਿਆ, ਉਡਾਇਆ ਗਿਆ, ਜਿਸ ਤਰੀਕੇ ਦੀਆਂ ਚਰਚਾਵਾਂ ਹੋ ਰਹੀਆਂ ਨੇ, ਜਾਂ ਫਿਰ ਇਹ ਸਿਰਫ ਤੇ ਸਿਰਫ ਇੱਕ ਵਿਸ਼ਾ ਨਹੀਂ ਹੁੰਦਾ ਕਿ ਪੰਜਾਬ ਦੇ ਵਿੱਚ ਕੋਈ ਫਲੂਆ ਛੱਡੀਏ ਯਾਰ, ਮਸਲਾ ਕੋਈ ਪੁਰਾਣਾ ਹੋ ਗਿਆ, ਹੁਣ ਨਵਾਂ ਮਸਲਾ ਕਿਹਦੇ ਉੱਤੇ ਖਬਰਾਂ ਬਣਨਗੀਆਂ, ਇਹ ਇਸ ਤਰੀਕੇ ਦੇ ਨਾਲ ਤਾਂ ਨਹੀਂ।
ਹੂੰ ਹੂੰ ਹੂੰ
ਤੇ ਜੇਕਰ ਸਰਕਾਰ ਦੇ ਕੋਲੋਂ ਸਵਾਲ ਪੁੱਛਿਆ ਜਾਂਦਾ ਕਿ ਭਾਈ ਤੁਹਾਡਾ ਹੈਲੀਕਾਪਟਰ ਕਿੱਥੇ ਗਿਆ RTI ਦੇ ਜ਼ਰੀਏ, ਜਿਹੜਾ ਕਿ ਇੱਕ ਪ੍ਰਾਵਧਾਨ ਹੈ, ਸੰਵਿਧਾਨਕ ਪ੍ਰਾਵਧਾਨ ਹੈ, ਸਰਕਾਰ ਦੇ ਵੱਲੋਂ ਹੀ ਲਿਆਂਦਾ ਗਿਆ, ਉਸ ਦੇ ਵਿੱਚ ਸਰਕਾਰ ਵੀ ਜਵਾਬਦੇਹ ਹੋਣੀ ਚਾਹੀਦੀ ਹੈ।
ਹੂੰ
ਜੇਕਰ ਜਵਾਬ ਨਹੀਂ ਦਿੱਤਾ ਜਾਂਦਾ ਫਿਰ ਦਾਲ ਦੇ ਵਿੱਚ ਕਾਲਾ ਹੈ। ਜੇਕਰ ਸਵਾਲ ਪੁੱਛਣ ਵਾਲੇ ਹਾਂ
ਸ਼ੇਰਗਿੱਲ ਸਾਹਿਬ, ਇੰਨਾ ਕੁ ਹੱਕ ਤਾਂ ਲੋਕਾਂ ਦਾ ਬਣਦਾ ਹੈ, ਕਿਉਂਕਿ ਤੁਸੀਂ ਹੱਥ ਜੋੜ ਕੇ, ਅੱਜ ਮੈਨੂੰ ਯਾਦ ਆਇਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਜਦੋਂ ਮੈਂ ਸਿਆਸਤ ਦੇ ਵਿੱਚ ਆਇਆ ਤਾਂ ਇਹਨਾਂ ਦੀਆਂ ਫੋਟੋਆਂ ਕਦੀ ਐਂ ਹੁੰਦੀਆਂ ਸੀ, ਕਦੇ ਐਂ ਹੁੰਦੀਆਂ ਸੀ।
ਹੂੰ ਹੂੰ
ਮੈਂ ਇੱਦਾਂ ਹੱਥ ਬੰਨ੍ਹ ਕੇ ਫੋਟੋ ਖਿਚਾਈ ਤਾਂ ਕਹਿੰਦੇ ਲੈ ਇਹ ਤਾਂ ਪਹਿਲਾਂ ਹੀ ਹੱਥ ਜੋੜੀ ਜਾਂਦਾ।
ਫੋਟੋਆਂ ਖਿਚਾਉਣ ਲੱਗ ਪਏ ਆ। ਹਾਂ
ਕਹਿੰਦਾ ਮੈਂ ਵੋਟਾਂ ਹੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਹੱਥ ਬੰਨ੍ਹ ਕੇ ਲੋਕਾਂ ਤੋਂ ਲਈਆਂ, ਤੇ ਅੱਜ ਜੇ ਇਹ ਉਹਨਾਂ ਲੋਕਾਂ ਤੋਂ ਜਿਨ੍ਹਾਂ ਤੋਂ ਵੋਟਾਂ ਲਈਆਂ ਤਾਂ ਉਹਨਾਂ ਦਾ ਹੱਕ ਵੀ ਬਣਦਾ, ਕਿਉਂਕਿ ਸੰਵਿਧਾਨਕ ਤੌਰ ਤੇ ਤੁਸੀਂ RTI ਦੀ ਮੰਗ ਕਰ ਸਕਦੇ ਹੋ ਕਿ ਸਾਨੂੰ ਆਹ ਦੱਸੋ ਜੀ ਇਹਦਾ ਲੇਖਾ ਜੋਖਾ ਕੀ ਹੈ।
ਹੂੰ ਹੂੰ ਉਹਨਾਂ ਨੂੰ ਜਵਾਬਦੇਹ ਨੇ। ਹਾਂ
ਸੋ ਪੰਜਾਬ ਦੇ ਲੋਕ ਹੈ ਜਿਨ੍ਹਾਂ ਨੇ ਤੁਹਾਨੂੰ ਬਣਾਇਆ, ਤੇ ਜੇਕਰ ਉਹ ਕੋਈ ਮੰਗਦੇ ਨੇ ਕਿ ਸਾਨੂੰ RTI ਦਿਓ, ਹਿਸਾਬ ਦਿਓ, ਕਿਉਂਕਿ ਪੰਜਾਬ ਦੇ ਲੋਕਾਂ ਦਾ ਹੀ ਪੈਸਾ ਹੈ। ਹੁਣ ਕਹਿੰਦੇ ਗੱਲਾਂ ਝੂਟੇ ਮਾਟੇ ਦੀਆਂ ਬਹੁਤ ਚੱਲਦੇ, ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਇੱਥੇ ਵੀ ਨਹੀਂ ਸੀਗੇ, ਫਿਰ ਵੀ ਉਹ ਉਡਣ ਖਟੋਲਾ ਉੱਡਦਾ ਰਿਹਾ, ਕੋਈ ਹੋਰ ਆਣ ਕੇ ਝੂਟੇ ਮਾਟੇ ਲੈਂਦਾ ਰਿਹਾ।
ਹੂੰ ਹਾਂ
ਸੋ ਗੱਲ ਇਹੀ ਚੱਲਦੀ ਹੈ ਕਿ CM ਮਾਨ ਵੀ ਕਹਿੰਦੇ ਹੁੰਦੇ ਤੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਐ ਪਰ ਦੱਬਦਾ ਕਿੱਥੇ ਐ। ਤੇ ਹੁਣ ਉਹ ਪੱਤਰਕਾਰ ਭਾਈਚਾਰਾ ਵੀ ਕਹਿੰਦਾ ਜਿਨ੍ਹਾਂ ਤੇ ਪਰਚੇ ਝੂਠੇ ਪਰਚੇ ਹੋਏ ਆ, ਕਹਿੰਦੇ ਸਾਡੇ ਤੇ, ਕਹਿੰਦੇ ਫਿਰ ਦੱਬਦੇ ਤਾਂ ਅਸੀਂ ਵੀ ਨਹੀਂ, ਅਸੀਂ ਵੀ ਪੰਜਾਬੀ ਆ,
ਹੂੰ ਨਹੀਂ, ਉਹ ਪੋਸਟਾਂ ਪੈ ਰਹੀਆਂ ਨੇ ਨਾ ਕਿ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ, ਕਹਿੰਦੇ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹਨਾ।
ਨੀਵੀਂ ਪਾ ਕੇ ਸਰ ਜਾਂਦਾ ਹੈ।
ਇਹ ਚੀਜ਼ਾਂ ਵੀ ਨਾਲੋਂ ਨਾਲ ਚੱਲਦੀਆਂ ਨੇ, ਜਦੋਂ ਜਦ ਨਵੀਂ ਬਣਦੀ ਹੈ।
ਤਾਂ ਬਿਲਕੁਲ ਇਹ ਸ਼ੇਰਗਿੱਲ ਸਾਹਿਬ ਹੱਕ ਬਣਦਾ ਹੈ ਲੋਕਾਂ ਦਾ। ਮੈਨੂੰ ਲੱਗਦਾ ਕਿ ਤੁਸੀਂ ਜੇਕਰ ਪੰਜਾਬ ਦੀ ਸੇਵਾ ਕਰ ਰਹੇ ਹੋ, ਪੰਜਾਬ ਦੇ ਬਾਰੇ ਸੋਚ ਰਹੇ ਹੋ, ਤਾਂ ਭਾਈ ਪੰਜਾਬ ਦਾ ਹੱਕ ਵੀ ਹੈ ਕਿ ਤੁਸੀਂ RTI ਦੇ ਜ਼ਰੀਏ ਲੋਕਾਂ ਨੂੰ ਦੱਸ ਦਿਓ ਕਿ ਭਾਈ ਆਹ ਇੱਕ ਪਾਸੇ ਤੁਸੀਂ ਕਹਿੰਦੇ ਪਾਰਦਰਸ਼ਤਾ ਦੇ ਨਾਲ ਚੱਲਾਂਗੇ।
ਹਾਂ, ਹੱਕ ਬਣਦਾ ਹੈ ਤੇ ਹੂੰ ਨਾਲੇ ਤੁਸੀਂ ਦੱਸੋ, ਲੋਕ ਪੁੱਛਣ ਵਾਲਿਆਂ ਨੂੰ ਜਵਾਬ ਉਸ ਗੱਲ ਦਾ ਮਿਲੇ ਤੇ ਅਗਲੇ ਸਵਾਲ ਜਿਹੜੇ ਨੇ ਉਹਨਾਂ ਦੇ ਬਣਦੇ, ਉਹਨਾਂ ਦੇ ਬਾਰੇ ਵੀ ਕਿਤੇ ਨਾ ਕਿਤੇ ਠਰਮਾ, ਕਿਤੇ ਨਾ ਕਿਤੇ ਤਸੱਲੀ ਉਹਨਾਂ ਦੀ ਹੋਵੇ।
ਹੂੰ ਹੂੰ
ਮੈਂ ਤਾਂ ਕਹਿੰਦਾ ਤਸੱਲੀ ਛੱਡ ਕੇ ਤਸੱਲਾ ਕਰਵਾਓ ਲੋਕਾਂ ਦਾ ਕਿ ਭਾਈ ਆਹ ਚੀਜ਼ ਤੁਸੀਂ ਪੁੱਛੀ ਸੀ, ਆਹ ਇਹਦਾ ਵਾਜਬ ਜਵਾਬ ਹੈ।
ਹੂੰ
ਉਹਨੂੰ ਗੋਲ ਮਟੋਲ ਕਰਨਾ, ਗੇਂਦ ਦੀ ਤਰ੍ਹਾਂ ਕਰੇ ਇੱਧਰਲੇ ਪਾਲੇ 'ਚ ਕਦੇ ਉੱਧਰਲੇ ਪਾਲੇ 'ਚ, ਇਹ ਚੀਜ਼ ਨੂੰ ਉਲਝਾਉਂਦਾ।
ਹੂੰ ਕਿਉਂਕਿ ਇਹ ਪੰਜਾਬੀ ਹੈ, ਤੁਸੀਂ ਜਿੰਨਾ ਇਹਨਾਂ ਨੂੰ ਕਹੋਗੇ ਨਹੀਂ ਭਾਈ ਇੱਧਰ ਨਹੀਂ ਜਾਣਾ, ਇਹ ਉਹਨਾਂ ਉੱਧਰ ਜਾਂਦੇ ਆ।
ਹਾਂ, ਉੱਧਰ ਜਾਂਦੇ ਨੇ।
ਇੱਥੇ ਉਂਗਲੀ ਨਹੀਂ ਕਰਨੀ, ਪੰਜਾਬੀ ਸਗੋਂ ਉਂਗਲੀ ਕਰਦੇ ਆ।
ਹੂੰ
ਸੋ ਮੈਨੂੰ ਲੱਗਦਾ ਕਿ ਇਹ ਚੀਜ਼ ਦੱਸ ਦੇਣੀ ਚਾਹੀਦੀ, ਕਿਉਂਕਿ ਸੰਵਿਧਾਨਕ ਤੌਰ ਤੇ ਲੋਕਾਂ ਦਾ ਵੀ ਹੱਕ ਜਿਹੜਾ ਪੁੱਛਣ ਦਾ ਬਣਦਾ, ਤੇ ਸਰਕਾਰ ਹੋਣ ਦੇ ਨਾਤੇ ਸਰਕਾਰ ਦਾ ਵੀ ਦੱਸਣ ਦਾ ਜਿਹੜਾ ਬਣਦਾ ਹੈ ਕਿ ਆਨਸਰੇਬਲ ਹੈ ਸਰਕਾਰ ਆਫਟਰ ਆਲ ਲੋਕਾਂ ਨੂੰ, ਕਿਉਂਕਿ ਇਹ ਡੈਮੋਕ੍ਰੇਸੀ ਹੈ, ਲੋਕਾਂ ਨੇ ਬਣਾਇਆ, ਤਾਂ ਲੋਕਾਂ ਨੂੰ ਵੀ ਹੱਕ ਹੈ ਕਿ ਉਹ ਪੁੱਛ ਸਕਣ, ਸਵਾਲ ਪੁੱਛਣ ਤੇ ਜਵਾਬ ਮੰਗਣ।
ਹਾਂ ਹਾਂ ਨਾਲੇ ਆਪਣੇ ਪ੍ਰੋਗਰਾਮ ਦੇ ਨਾਮ ਦੀ ਤਰ੍ਹਾਂ ਪੰਜਾਬੀਓ ਜਾਗਦੇ ਕਿ ਸੁੱਤੇ ਵੀ ਪਤਾ ਲੱਗ ਜਾਂਦਾ ਨਾ ਕਿ ਭਾਈ ਪੰਜਾਬੀ ਜਾਗਦੇ ਨੇ।
ਹਾਂ,
ਆਪਣੇ ਖੰਡ ਦੇ ਖਰਚਿਆਂ ਦੇ ਵਿੱਚੋਂ ਟੈਕਸ ਦਿੱਤਾ ਗਿਆ ਹੈ, ਆਪਣੀ ਡੱਬੀਆਂ ਦੀ ਤੀਲ ਦੇ ਵਿੱਚੋਂ ਟੈਕਸ ਦਿੱਤਾ ਗਿਆ ਹੈ। ਅਸੀਂ ਪੈਟਰੋਲ ਪਾਉਣ ਜਾਂਦੇ ਹਾਂ, ਡੀਜ਼ਲ ਪਾਉਣ ਜਾਂਦੇ ਹਾਂ, ਗੱਡੀਆਂ, ਮੋਟਰਸਾਈਕਲ ਜਿਹੜੇ ਵੀ ਵਰਤਦੇ ਹਾਂ, ਜਾਂ ਇੱਥੇ ਲਾਈਟਾਂ ਲੂਟਾਂ ਜਿਹੜੀਆਂ ਚੱਲ ਰਹੀਆਂ ਨੇ, ਇਹਦਾ ਵੀ ਟੈਕਸ ਦਿੱਤਾ ਜਾ ਰਿਹਾ ਹੈ। ਤੇ ਜੇਕਰ ਸਾਡੀਆਂ ਜੇਬਾਂ ਦੇ ਵਿੱਚੋਂ ਲਟਕਦਾ ਲਟਕਦਾ ਪੈਸਾ ਉਸ ਹੈਲੀਕਾਪਟਰ ਦੇ ਤੇਲ ਦੇ ਵਿੱਚ ਵੀ ਪੈਂਦਾ, ਤਾਂ ਫਿਰ ਅਸੀਂ ਉਸ ਦੇ ਹੱਕਦਾਰ ਹਾਂ ਭਾਈ। ਸਾਨੂੰ ਪਤਾ ਹੋਣਾ ਚਾਹੀਦਾ, ਹਰੇਕ ਹੀ ਪੰਜਾਬੀ ਨੂੰ ਪਤਾ ਹੋਣਾ ਚਾਹੀਦਾ ਹੈਲੀਕਾਪਟਰ ਪੰਜਾਬ ਦਾ ਕਿੱਧਰਲੇ ਪਾਸੇ ਉੜਿਆ, ਪੰਜਾਬ ਸਰਕਾਰ ਦਾ ਕਿੱਧਰਲੇ ਪਾਸੇ।
ਹੱਕ ਤਾਂ ਬਣਦਾ।
ਨਾਲੇ ਉਹ ਸਰਕਾਰ ਦਾ ਥੋੜ੍ਹੀ ਹੈ, ਲੋਕਾਂ ਦਾ ਹੈਲੀਕਾਪਟਰ ਹੈ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ, ਤਾਂ ਤੁਸੀਂ ਉਹਦਾ ਉੜਨ ਖਟੋਲਾ ਬਣਾ ਕੇ ਉਹਨੂੰ ਉਡਾ ਰਹੇ ਹੋ।
ਲੋਕਾਂ ਦਾ ਹੈ।
ਚਲੋ, ਜਿੱਥੇ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ ਸੰਧੂ ਸਾਹਿਬ, ਪੰਜਾਬੀਆਂ ਦੀ ਤਾਰੀਫ ਵੀ ਬਹੁਤ ਹੁੰਦੀ ਹੈ।
ਪੰਜਾਬੀਓ ਜਾਗਦੇ ਕੇ ਸੁੱਤੇ, ਪੰਜਾਬੀਓ ਜਾਗਦੇ ਕੇ ਸੁੱਤੇ।
ਪੰਜਾਬੀਓ ਜਾਗਦੇ ਕਿ ਸੁੱਤੇ।
ਹੁਣ ਮੈਂ ਤੁਹਾਡੇ ਨਾਲ ਇੱਕ ਅਜਿਹੀ ਖਬਰ ਸਾਂਝੀ ਕਰਨ ਲੱਗਾ ਜਿਹਨੇ ਵਿਸ਼ਵ ਪੱਧਰ ਦੇ ਉੱਪਰ ਪੰਜਾਬੀਆਂ ਦਾ ਮਾਣ ਦੇ ਨਾਲ ਸਿਰ ਉੱਚਾ ਕਰ ਦਿੱਤਾ ਹੈ।
ਹੂੰ
ਇੱਕ ਨੌਜਵਾਨ ਟੈਕਸੀ ਡਰਾਈਵਰ ਕੈਨੇਡਾ ਦੀ ਧਰਤੀ ਦੇ ਉੱਪਰ 5 ਸਾਲ ਪਹਿਲਾਂ ਗਿਆ। ਉਸ ਦੇ ਵੱਲੋਂ 4 ਸਾਲ ਹੋ ਗਏ ਸੀ ਟੈਕਸੀ ਦੀ ਲਾਈਨ ਦੇ ਵਿੱਚ ਮਿਹਨਤ ਲਗਾਤਾਰ ਕਰਦਾ ਜਾ ਰਿਹਾ ਸੀ।
ਹੂੰ
ਤੇ ਅੱਜ ਕੱਲ੍ਹ ਮੌਸਮ ਦੇ ਬਾਰੇ ਤੁਹਾਡੇ ਵੀ ਸੱਜਣ ਮਿੱਤਰ ਕਾਲ ਕਰਕੇ ਦੱਸਦੇ ਹੋਣੇ ਆ, ਅਸੀਂ ਅਖਬਾਰਾਂ ਵੀ ਪੜ੍ਹਦੇ ਹਾਂ, ਖਬਰਾਂ ਵੀ ਵੇਖਦੇ ਹਾਂ ਕਿ ਕੈਲਗਰੀ ਦੇ ਵਿੱਚ ਤੌਬਾ ਤੌਬਾ ਠੰਡ ਨੇ ਕਰਵਾਈ ਪਈ ਹੈ।
ਹੂੰ ਬਿਲਕੁਲ। ਹੂੰ
-23 ਡਿਗਰੀ ਟੈਂਪਰੇਚਰ, ਸੜਕਾਂ ਦੇ ਉੱਪਰ ਸਲਿੱਪਰੀ ਮਾਹੌਲ। -23 ਡਿਗਰੀ ਟੈਂਪਰੇਚਰ ਦੇ ਵਿੱਚ ਇਸ ਟੈਕਸੀ ਡਰਾਈਵਰ, ਜਿਸ ਦਾ ਨਾਮ ਹਰਦੀਪ ਸਿੰਘ ਤੂਰ ਦੱਸਿਆ ਜਾ ਰਿਹਾ ਹੈ, ਇਸ ਨੂੰ ਕਾਲ ਆਉਂਦੀ ਹੈ ਕਿ ਭਾਈ ਐਮਰਜੈਂਸੀ ਹੈ, ਇੱਕ ਲੜਕੀ ਜਿਹੜੀ ਹੈ ਉਹ ਪ੍ਰੈਗਨੈਂਟ ਸੀ, ਉਹ ਲੜਕੀ ਜਿਹੜੀ ਸੀ ਉਸ ਨੂੰ ਹਸਪਤਾਲ ਜਾਣ ਦੀ ਲੋੜ ਸੀ।
ਹੂੰ
ਇਸ ਟੈਕਸੀ ਡਰਾਈਵਰ ਦੇ ਵੱਲੋਂ ਆਪਣੀ ਸ਼ਿਫਟ ਖਤਮ ਹੁੰਦੀ ਨਹੀਂ ਵੇਖੀ ਗਈ।
ਬਿਲਕੁਲ।
ਪੰਜਾਬੀ ਹੋਣ ਦੇ ਨਾਤੇ ਹੁਣ ਤੁਸੀਂ ਮਾਣ ਮਹਿਸੂਸ ਕਰੋਗੇ।
ਹੂੰ
ਇਸ ਦੇ ਵੱਲੋਂ -23 ਡਿਗਰੀ ਦੇ ਵਿੱਚ ਆਪਣੀ ਗੱਡੀ ਦੀ ਮਾਰੀ ਗਈ ਸੈਲਫ, ਉਸ ਦੇ ਘਰ ਵੱਲ ਨੂੰ ਵਧਿਆ ਗਿਆ, ਉਹਨੂੰ ਗੱਡੀ ਦੇ ਵਿੱਚ ਬਿਠਾਇਆ ਗਿਆ, ਨਾਲ ਉਹਦੇ ਸਕੇ ਸੰਬੰਧੀ ਜਿਹੜੇ ਵੀ ਸੀ ਉਹਨਾਂ ਨੂੰ ਸੰਧੂ ਸਾਹਿਬ ਨਾਲ ਬਿਠਾ ਕੇ ਇਸ ਦੇ ਵੱਲੋਂ ਸਿੱਧੀ ਗੱਡੀ ਖਿੱਚ ਦਿੱਤੀ ਗਈ ਹਸਪਤਾਲ ਵਾਲੇ ਪਾਸੇ।
ਹੂੰ ਹੂੰ
ਹਸਪਤਾਲ 30 ਮਿੰਟਾਂ ਦੇ ਵਿੱਚ ਇਸ ਦੇ ਵੱਲੋਂ ਪਹੁੰਚਾ ਦਿੱਤਾ ਗਿਆ ਤੇ ਹੁਣ ਕੈਲਗਰੀ ਦੀ ਸਰਕਾਰ ਦੇ ਵੱਲੋਂ ਇਸ ਦਾ ਵਿਸ਼ੇਸ਼ ਤੌਰ ਦੇ ਉੱਪਰ ਸਨਮਾਨ ਵੀ ਕੀਤਾ ਜਾਣਾ ਹੈ। ਪੰਜਾਬੀ ਜਥੇਬੰਦੀਆਂ ਵੀ ਉੱਥੇ ਆਸ਼ਾਸ਼ ਕਰ ਉੱਠੀਆਂ ਨੇ ਕਿ ਅਸੀਂ ਆਏ ਇਸੇ ਕਰਕੇ ਸੀ, ਅਸੀਂ ਦੁਨੀਆ ਦੇ ਵਿੱਚ ਝੰਡੇ ਬੁਲੰਦ ਕੀਤੇ ਹੀ ਇਸ ਤਰੀਕੇ ਦੇ ਨਾਲ ਨੇ।
ਹੂੰ
ਹਾਲਾਂਕਿ ਅਸੀਂ ਕੈਨੇਡਾ ਦੇ ਵਿੱਚ ਇਹ ਵੀ ਖਬਰਾਂ ਸੁਣਦੇ ਹਾਂ ਕਿ ਇੱਥੇ ਬੰਦਾ ਮਾਰਿਆ ਗਿਆ ਤੇ ਬੰਦੇ ਮਾਰੇ ਗਏ, ਉਹ ਮਾਰੇ ਕਿਹਨੇ ਤੇ ਮਾਰੇ ਕੌਣ ਗਏ, ਇਹ ਵੀ ਪੰਜਾਬੀ ਹੁੰਦੇ ਨੇ। ਫੜੇ ਕੌਣ ਗਏ, ਫੜਾਏ ਕਿਹਨੇ, ਇਹ ਵੀ ਪੰਜਾਬੀ ਹੁੰਦੇ ਨੇ। ਪਰ ਇਹ ਵੀ ਪੰਜਾਬੀ ਹੁੰਦੇ ਨੇ ਜਿਨ੍ਹਾਂ ਦੇ ਵੱਲੋਂ ਜਾਨ ਦੇ ਉੱਪਰ ਖੇਡ ਕੇ ਦੂਸਰੇ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ।
ਹੂੰ ਬਿਲਕੁਲ।
ਪੰਜਾਬੀ ਇਹਦਾ ਕਰਕੇ ਜਾਣੇ ਜਾਂਦੇ ਨੇ।
ਸ਼ੇਰਗਿੱਲ ਸਾਹਿਬ, ਮੇਰੇ ਵੱਲੋਂ ਵੀ ਹਰਦੀਪ ਸਿੰਘ ਤੂਰ ਹੁਣਾਂ ਨੂੰ ਸਲਾਮ ਹੈ, ਸਲੂਟ ਹੈ ਉਹਨਾਂ ਦੀ ਬਹਾਦਰੀ ਨੂੰ ਤੇ ਸਭ ਤੋਂ ਵੱਡੀ ਗੱਲ ਇਨਸਾਨੀਅਤ ਨੂੰ, ਕਿਉਂਕਿ ਜਿੱਥੇ ਚਰਚਾ ਚੱਲਦੀ ਹੈ ਕਿ ਕੈਨੇਡਾ ਦੇ ਵਿੱਚ ਗੈਂਗਸਟਰਵਾਦ ਬਹੁਤ ਹੋ ਗਿਆ ਹੈ, ਪੰਜਾਬੀ ਚਿੱਟੇ ਦਾ ਕੰਮ ਕਰਨ ਲੱਗ ਪਏ ਜੀ, ਇਨਸਾਨੀਅਤ ਖਤਮ ਹੋ ਗਈ, ਤਾਂ ਉੱਥੇ ਇਹ ਖਬਰ ਨੂੰ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਅਸੀਂ ਅੱਗੇ ਸ਼ੇਅਰ ਕਰੀਏ ਇਸ ਗੱਲ ਨੂੰ।
ਹਾਂ, ਹੂੰ ਹੂੰ
ਹਰਦੀਪ ਸਿੰਘ ਤੂਰ ਦਾ ਨਾਮ ਹੋਰਾਂ ਲੋਕਾਂ ਤੱਕ ਵੀ ਪਹੁੰਚਾਈਏ ਕਿ ਅੱਜ ਪੰਜਾਬੀ ਸਾਡਾ ਕੈਨੇਡਾ ਦੀ ਧਰਤੀ ਤੇ ਮਿਸਾਲ ਬਣਿਆ ਲੋਕਾਂ ਦੇ ਵਾਸਤੇ, ਮਿਸਾਲ ਬਣਿਆ ਇਨਸਾਨੀਅਤ ਦੀ, ਜਿਨੇ ਨਾ ਤਾਂ ਆਪਣੀ ਸ਼ਿਫਟ ਦਾ ਧਿਆਨ ਦਿੱਤਾ, ਨਾ ਹੀ ਉਹਨੇ ਪੈਂਦੀ ਹੋਈ ਬਰਫ਼ ਦਾ ਧਿਆਨ ਦਿੱਤਾ ਔਰ ਇੱਕ ਗਰਭਵਤੀ ਨੂੰ ਸਮੇਂ ਸਿਰ ਹਸਪਤਾਲ ਕਿਵੇਂ ਪਹੁੰਚਾਇਆ। ਤਾਂ ਅੱਜ ਉਹਦਾ ਸਲੂਟ ਬਣਦਾ ਹਰਦੀਪ ਸਿੰਘ ਤੂਰ ਨੂੰ, ਜਿਹਨੇ ਕੈਨੇਡਾ ਦੇ ਵਿੱਚ ਰਹਿ ਕੇ, ਜਿੱਥੇ ਭੱਜੋ ਨੱਠੀ ਪਈ ਹੈ, ਕੋਈ ਕਹਿੰਦਾ ਜੀ ਮੈਂ ਇੱਧਰ ਚੱਲ ਜਾ, ਮੈਂ ਉੱਧਰ ਚੱਲ ਜਾ, ਟਾਈਮ ਥੋੜਾ ਰਹਿ ਗਿਆ, ਆਹ ਕਮਾ ਲਈਏ, ਉਹ ਕਰ ਲਈਏ, ਆਹ ਖੱਟ ਲਈਏ, ਉਹਦੇ ਵਿੱਚ ਹਰਦੀਪ ਸਿੰਘ ਤੂਰ ਨੇ ਦੂਜੇ ਲਈ ਸਮਾਂ ਕੱਢਿਆ। ਤੇ ਪੰਜਾਬੀ ਕੌਮ ਜਾਣੀ ਹੀ ਇਸ ਕਰਕੇ ਜਾਂਦੀ ਸੀ ਕਿ ਅਸੀਂ ਆਪਣੇ ਤੋਂ ਵੱਧ ਲੋਕਾਂ ਦਾ ਭਲਾ ਸੋਚਦੇ ਸੀਗੇ, ਆਪਣੇ ਤੋਂ ਵੱਧ ਲੋਕਾਂ ਦੀ ਮਦਦ ਕਰਦੇ ਸੀ, ਇਨਸਾਨੀਅਤ ਸੀ ਸਾਡੀ ਪਹਿਚਾਣ। ਤਾਂ ਕਿਤੇ ਨਾ ਕਿਤੇ ਕਿਹਾ ਜਾਂਦਾ ਸੀ ਕਿ ਇਨਸਾਨੀਅਤ ਖਤਮ ਹੋ ਰਹੀ ਹੈ, ਪਰ ਅੱਜ ਇੱਕ ਵਾਰ ਫਿਰ ਇਹ ਮਿਸਾਲ ਬਣ ਕੇ ਹਰਦੀਪ ਸਿੰਘ ਤੂਰ ਕੈਨੇਡਾ ਦੀ ਧਰਤੀ ਤੋਂ ਨੌਜਵਾਨ ਸਾਡੇ ਨਾਲ ਸਾਹਮਣੇ ਆਇਆ, ਜਿਹਨੇ ਇੰਨੀ ਬਹਾਦਰੀ, ਇੰਨੀ ਦਲੇਰੀ ਤੇ ਇੰਨੀ ਇਨਸਾਨੀਅਤ ਦਿਖਾਈ ਹੈ। ਸੋ ਸਾਡਾ ਫਰਜ਼ ਬਣਦਾ ਹੈ ਕਿ ਉਹਨੂੰ ਵੱਧ ਤੋਂ ਵੱਧ ਅਸੀਂ ਸ਼ੇਅਰ ਕਰੀਏ ਤੇ ਉਹਨੂੰ ਸਲਾਮ ਵੀ ਕਰੀਏ ਤੇ ਉਹਦਾ ਜਿਹੜਾ ਮੈਸੇਜ ਸੀ ਇਨਸਾਨੀਅਤ ਦੀ ਮਦਦ ਕਰਨ ਦਾ, ਉਹ ਅਸੀਂ ਆਪਣੇ ਦੇ ਵਿੱਚ ਵੀ ਵਸਾਈਏ। ਨਵੇਂ ਸਾਲ ਦੇ ਵਿੱਚ ਮੈਨੂੰ ਲੱਗਦਾ ਕਿ ਸੰਕਲਪ ਲੈਣਾ ਚਾਹੀਦਾ ਕਿ ਮੈਂ ਬਾਕੀ ਸਾਰਾ ਠੀਕ ਹੈ, ਦੌੜ ਆਪੋ ਆਪਣੀ ਜਗ੍ਹਾ, ਪਰ ਇਨਸਾਨੀਅਤ ਨੂੰ ਭੁੱਲੀਏ ਨਾ, ਇਹ ਸਭ ਤੋਂ ਵੱਡੀ ਜ਼ਰੂਰੀ ਹੈ।
ਨਾਲੇ ਪੰਜਾਬੀਆਂ ਦੀ ਫਿਤਰਤ ਹੈ, ਪੰਜਾਬੀਆਂ ਦੇ ਖੂਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਜਾਂ ਫਿਰ ਆਏਗੀ ਜਾਂ ਫਿਰ ਆਉਂਦੀ ਰਹੇਗੀ ਕਿ ਭਾਈ ਅਸੀਂ ਕਿਸੇ ਲਈ ਮਰ ਵੀ ਸਕਦੇ ਹਾਂ ਤੇ ਕਿਸੇ ਲਈ ਕਿਸੇ ਨੂੰ ਮਾਰ ਵੀ ਸਕਦੇ ਹਾਂ। ਮਾਰਸ਼ਲ ਕੌਮ ਹੈ ਪੰਜਾਬੀ, ਸਾਰੇ ਜਾਣਦੇ ਨੇ। ਬਾਕੀ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਲੱਗਦਾ ਵੇਰਵਿਆਂ ਦੇ ਸਹਿਤ ਘੜੀ ਸਾਨੂੰ ਜਿਹੜੀ ਹੈ ਉਹ ਟਿਕ ਟਿਕ ਕਰਦੀ ਇਸ਼ਾਰਾ ਦੇ ਰਹੀ ਹੈ ਸੰਧੂ ਸਾਹਿਬ ਕਿ ਰੁਕੀਏ, ਆਪਾਂ ਆਉਣ ਵਾਲੇ ਕੱਲ ਨੂੰ ਵੀ ਆਉਣਾ, ਆਪਾਂ ਵਾਰ-ਵਾਰ ਆਉਣਾ ਹੈ, ਆਪਾਂ ਦਰਸ਼ਕਾਂ ਦੇ ਕੋਲ ਆਪਣੀਆਂ ਉਹਨਾਂ ਤਮਾਮ ਖਬਰਾਂ ਦਾ ਪਹੁੰਚਦਾ ਵੀ ਕਰਨਾ ਹੈ ਤੇ ਨਾਲ ਦੀ ਨਾਲ ਵਿਚਾਰਾਂ ਦੀ ਸਾਂਝ ਵੀ ਪਾਉਣੀ ਹੈ ਤੇ ਦਰਸ਼ਕਾਂ ਦੇ ਵਲਵਲੇ ਜਿਹੜੇ ਨੇ ਮਨ ਦੇ ਉਹ ਵੀ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਭਾਈ ਇਹ ਸਥਿਤੀਆਂ ਕਿਵੇਂ ਬਣੀਆਂ ਪੰਜਾਬ ਦੇ ਵਿੱਚ ਤੇ ਉਹਨਾਂ ਦੇ ਤੁਹਾਡੇ ਤੱਕ ਪਹੁੰਚਾਏ ਵੇਰਵੇ ਤੁਹਾਨੂੰ ਕਿਵੇਂ ਲੱਗੇ। ਸੋ ਇਸ ਪ੍ਰੋਗਰਾਮ ਦੇ ਵਿੱਚ ਇੱਥੇ ਸਮੇਟਣ ਵਾਲੀ ਕਾਰਵਾਈ ਵਾਲੇ ਪਾਸੇ ਨੂੰ ਅਸੀਂ ਵਧਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਵੀਆਂ ਖਬਰਾਂ ਦੇ ਨਾਲ, ਕੁਝ ਨਵੀਆਂ ਚਰਚਾਵਾਂ ਦੇ ਨਾਲ ਮੁੜ ਤੁਹਾਡੇ ਨਾਲ ਅਸੀਂ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹਰਹਾਲ ਸੰਧੂ ਸਾਹਿਬ ਲਈਏ ਇਜਾਜ਼ਤ, ਫਿਰ ਅਗਲੇ ਦਿਨ ਅਗਲੇ ਪ੍ਰੋਗਰਾਮ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ ਮੁੜ ਮੁਖਾਤਬ ਹੋਵਾਂਗੇ ਦਰਸ਼ਕਾਂ ਦੇ। ਬਹਰਹਾਲ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਪੰਜਾਬੀਓ ਜਾਗਦੇ ਕੇ ਸੁੱਤੇ, ਪੰਜਾਬੀਓ ਜਾਗਦੇ ਕੇ ਸੁੱਤੇ,
ਪੰਜਾਬੀਓ ਜਾਗਦੇ ਕੇ ਸੁੱਤੇ।